ਪੰਜਾਬ ਵਿੱਚ ਹੁਣ ਮਿਲੱਟਸ ਭਾਵ ਮੂਲ ਅਨਾਜਾਂ ਦੀ ਕਾਸ਼ਤ ਵਪਾਰਕ ਪੱਧਰ ਤੇ ਕੀਤੀ ਜਾਣ ਲੱਗੀ ਏ। ਇਹ ਮੂਲ ਅਨਾਜ ਮੁੱਢ ਕਦੀਮ ਤੋਂ ਹੀ ਸਾਡੀ ਖੁਰਾਕ ਦਾ ਅਹਿਮ ਹਿੱਸਾ ਰਹੇ ਹਨ। ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਹਨ, ਜਿਨ੍ਹਾਂ ਦੇ ਇਲਾਜ ਵਜੋਂ ਡਾਕਟਰਾਂ ਵੱਲੋਂ ਮਿਲੱਟਸ ਭਾਵ ਮੋਟੇ ਅਨਾਜ ਖਾਣ ਦੀ ਸਲਾਹ ਦਿੱਤੀ ਜਾਂਦੀ ਏ। ਮੂਲ ਅਨਾਜ ਦੀ ਕਾਸ਼ਤ ਕਈ ਕਿਸਾਨਾਂ ਦੁਆਰਾ ਵੱਡੇ ਪੱਧਰ ਤੇ ਕਰਕੇ ਚੰਗੀ ਆਮਦਨ ਪ੍ਰਾਪਤ ਕੀਤੀ ਜਾ ਰਹੀ ਏ।
ਮੈਂ Doctor Inderpreet Dhaliwal, senior plant breeder, ਮੈਂ ਮਿਲੱਟਸ ਤੇ ਕੰਮ ਕਰਦੀ ਹਾਂ। ਮਿਲੱਟਸ ਅਸੀਂ ਸਾਰੇ ਹੀ ਜਾਣਦੇ ਹਾਂ, ਉਹਨਾਂ ਨੂੰ ਮੂਲ ਅਨਾਜ ਵੀ ਕਿਹਾ ਜਾਂਦਾ ਕਿਉਂਕਿ ਸਾਡੇ ਪੁਰਖੇ ਸਾਰੇ ਉਹ ਜ਼ਿਆਦਾਤਰ ਉਹੀ ਖਾਂਦੇ ਸੀ। ਕਣਕ ਤੋਂ ਇਲਾਵਾ ਸਾਡੇ ਪੁਰਖੇ ਮਿਲੱਟਸ ਹੀ ਖਾਂਦੇ ਸੀ। ਅਤੇ ਮਿਲੱਟਸ ਦੇ ਵਿੱਚ ਆ ਜਾਂਦਾ ਮੇਜਰ ਮਿਲੱਟਸ, ਮੂਲ ਮਿਲੱਟਸ, ਜਿਵੇਂ ਕਿ ਜਵਾਰ ਬਾਜਰਾ ਅਸੀਂ ਸਾਰੇ ਹੀ ਜਾਣਦੇ ਹਾਂ। ਅਤੇ ਦੂਜੀ ਕੈਟੇਗਰੀ ਹੈ ਮਾਈਨਰ ਮਿਲੱਟਸ। ਇਹਦੇ 'ਚ ਆ ਜਾਂਦੇ ਨੇ proso millet, foxtail millet, finger millet, kodo millet, little millet ਅਤੇ ਬਾਰਨਯਾਰਡ ਮਿਲਟ। ਪ੍ਰੋਸੋ ਮਿਲਟ ਨੂੰ ਚੀਨਾ ਕਹਿੰਦੇ ਆ ਅਤੇ ਫੋਕਸਟੇਲ ਮਿਲਟ ਨੂੰ ਅਸੀਂ ਕੰਗਣੀ ਕਹਿੰਦੇ ਹਾਂ, ਫਿੰਗਰ ਮਿਲਟ ਨੂੰ ਰਾਗੀ ਕਹਿੰਦੇ ਹਾਂ ਅਤੇ ਬਾਰਨਯਾਰਡ ਮਿਲਟ ਨੂੰ ਪੀਲੀ ਕੰਗਣੀ ਕਹਿੰਦੇ ਹਾਂ ਅਤੇ ਇਸ ਤਰ੍ਹਾਂ ਲਿਟਲ ਮਿਲਟ ਅਤੇ ਕੋਡੋ ਮਿਲਟ ਨੂੰ ਕੋ ਕੋਦਰਾ ਵੀ ਕਹਿੰਦੇ ਆ। ਇਹਨਾਂ ਅਨਾਜਾਂ ਦੀ ਕਾਸ਼ਤ ਗਰਮੀ ਰੁੱਤ 'ਚ ਹੁੰਦੀ ਆ। ਅਸੀਂ ਕੋਸ਼ਿਸ਼ ਕੀਤੀ ਹੈ, ਪੀ ਏ ਯੂ ਨੇ ਕੋਸ਼ਿਸ਼ ਕੀਤੀ ਹੈ ਕਿ ਕਣਕ ਦੀ ਵਾਢੀ ਤੋਂ ਬਾਅਦ ਅਤੇ ਝੋਨੇ ਦੀ ਬਿਜਾਈ ਤੋਂ ਪਹਿਲਾਂ ਅਸੀਂ ਕੋਈ ਕ੍ਰੌਪ ਤੀਜੀ ਫਾਰਮਰਸ ਨੂੰ ਦੇ ਸਕੀਏ, ਜਿਹਦੇ ਕਰਕੇ ਕਿ ਉਹਨਾਂ ਦਾ ਜਿਹੜੀ ਇਨਕਮ ਹੈ ਉਹ ਥੋੜ੍ਹੀ ਵਧਾਈ ਜਾ ਸਕੇ। ਇਸ ਕਰਕੇ ਸਾਡੇ ਕੋਲੇ ਬਹੁਤ ਜ਼ਿਆਦਾ ਜਰਮ ਪਲਾਜ਼ਮ ਆਇਆ ਸੀ N P P G R Delhi ਤੋਂ, ਉਹ ਅਸੀਂ ਸਾਰਾ ਟੈਸਟ ਕੀਤਾ। ਉਹਦੇ ਆਧਾਰ 'ਤੇ ਦੋ ਫਸਲਾਂ, ਪ੍ਰੋਸੋ ਮਿਲਟ ਚੀਨਾ ਅਤੇ ਫੋਕਸਟੇਲ ਮਿਲਟ ਕੰਗਣੀ, ਇਹ ਦੋ ਫਸਲਾਂ ਨੇ ਜਿਹੜੀਆਂ ਕਿ ਸਮਰ ਸੀਜ਼ਨ 'ਚ ਬਹੁਤ ਅੱਛੀ ਤਰ੍ਹਾਂ ਇਹਨਾਂ ਦੀ ਕਾਸ਼ਤ ਹੋ ਸਕਦੀ ਹੈ। ਇਹਨਾਂ ਨੂੰ ਤੁਸੀਂ ਕਣਕ ਦੀ ਵਾਢੀ ਤੋਂ ਬਾਅਦ ਲਾ ਸਕਦੇ ਹੋ ਅਤੇ ਝੋਨੇ ਦੀ ਜਾਂ ਬਾਸਮਤੀ ਦੀ ਬਿਜਾਈ ਤੋਂ ਪਹਿਲਾਂ, ਮੀਂਹ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਨੂੰ ਇਹਨਾਂ ਦੀ ਵਾਢੀ ਕੀਤੀ ਜਾ ਸਕਦੀ ਹੈ। ਇਹਨਾਂ ਦਾ ਪੀ ਏ ਯੂ ਨੇ ਇੱਕ ਪ੍ਰੋਸੋ ਮਿਲਟ ਦੀ ਵੈਰਾਈਟੀ ਰਿਲੀਜ਼ ਵੀ ਕੀਤੀ ਹੈ, ਪੰਜਾਬ ਚੀਨਾ ਵਨ, ਉਹ ਕਾਸ਼ਤ ਅਵੇਲੇਬਲ ਹੈ ਸਾਰੇ ਸੀਡ ਸ਼ਾਪਸ 'ਚ ਅਤੇ ਮਿਲਟ ਕਿੱਟ ਵੀ ਬਣਾਈ ਹੈ ਪੀ ਏ ਯੂ ਨੇ, ਜਿਹਦੇ 'ਚ ਸਿਫਾਰਿਸ਼ ਕੀਤੀਆਂ ਗਈਆਂ ਕਿਸਮਾਂ ਪ੍ਰੋਸੋ ਮਿਲਟ, ਜਵਾਰ ਤੇ ਬਾਜਰਾ ਦੀਆਂ ਪਾਈਆਂ ਗਈਆਂ ਨੇ ਘਰੇਲੂ ਵਰਤੋਂ ਵਾਸਤੇ। ਤੇ ਇੱਕ ਹੋਰ ਫਸਲ ਹੈ ਫੌਕਸਟੇਲ ਮਿਲਟ, ਜਿਹਨੂੰ ਅਸੀਂ ਕੰਗਣੀ ਕਹਿੰਦੇ ਹਾਂ, ਤੇ ਉਹਦੀ ਵੀ ਇੱਕ ਕਿਸਮ ਐਤਕੀ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ, ਜਿਹੜੀ ਫਿਰ ਤੋਂ ਸਮਰ ਸੀਜ਼ਨ ਲਈ ਬਹੁਤ ਫਾਇਦੇਮੰਦ ਹੈ। ਇਹ ਤੋਂ ਇਲਾਵਾ ਬਾਕੀ ਜਿੰਨੀਆਂ ਵੀ ਸਾਰੀ ਕ੍ਰੌਪਸ ਨੇ, ਨਾਲੇ ਪ੍ਰੋਸੋ ਤੇ ਫੌਕਸਟੇਲ ਮਿਲਟ, ਇਹਨਾਂ ਨੂੰ ਗਰਮੀ ਰੁੱਤ ਦੇ ਵਿੱਚ ਵੀ ਕਾਸ਼ਤ ਕੀਤਾ ਜਾ ਸਕਦਾ। ਇਹ ਪੱਕਣ ਲਈ ਸੱਤਰ ਤੋਂ ਅੱਸੀ ਦਿਨ ਤੱਕ ਦਾ ਸਮਾਂ ਲੈਂਦੀਆਂ ਨੇ। ਮੀਂਹਾਂ 'ਚ ਜੇ ਇਹਨਾਂ ਨੂੰ ਲਾਇਆ ਜਾਵੇ, ਇਹਨਾਂ ਦੀ ਕਾਸ਼ਤ ਕੀਤੀ ਜਾਵੇ, ਤਾਂ ਇਹ ਇਹਨਾਂ ਨੂੰ ਪਾਣੀ ਦੀ ਬਹੁਤ ਹੀ ਘੱਟ ਲੋੜ ਪੈਂਦੀ ਹੈ। ਬਟ ਹਾਂ, ਤੁਹਾਨੂੰ ਗੋਡੀ ਦਾ ਧਿਆਨ ਰੱਖਣਾ ਪਊਗਾ, ਇੱਕ ਜਾਂ ਦੋ ਵਾਰੀ ਤੁਹਾਨੂੰ ਕਰਨੀ ਪਊਗੀ, ਕਿਉਂਕਿ ਇਹਨਾਂ 'ਚ ਵੀਡਸ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਦੂਜੀ ਗੱਲ ਇਹ ਕਿ ਖਾਣ ਲਈ ਵੀ ਮਿਲਟਸ ਬਹੁਤ ਫਾਇਦੇਮੰਦ ਨੇ ਉਹਨਾਂ ਪੇਸ਼ੈਂਟਸ ਲਈ ਜਿਨ੍ਹਾਂ ਨੂੰ ਲਾਈਫ ਸਟਾਈਲ ਡਿਜ਼ੀਜ਼ਸ ਨੇ, ਜਿਵੇਂ ਕਿ ਹਾਰਟ ਦੀ ਬਿਮਾਰੀ ਜਾਂ ਬਲੱਡ ਪ੍ਰੈਸ਼ਰ ਦੀ ਬਿਮਾਰੀ, ਸ਼ੂਗਰ ਦੀ ਬਿਮਾਰੀ। ਤੇ ਅੱਜ ਕੱਲ੍ਹ ਬਹੁਤ ਵੇਖਣ ਨੂੰ ਆ ਰਿਹਾ ਕਿ ਲੋਕੀ ਗਲੂਟਨ ਅਲਰਜਿਕ ਬਹੁਤ ਹੋ ਰਹੇ ਨੇ, ਵੀ ਕਣਕ ਦੇ ਵਿੱਚ ਇੱਕ ਪ੍ਰੋਟੀਨ ਹੁੰਦਾ ਗਲੂਟਨ, ਉਹਦੇ ਕਰਕੇ ਲੋਕੀ ਬਹੁਤ ਜ਼ਿਆਦਾ ਅਲਰਜਿਕ ਹੋ ਰਹੇ ਨੇ, ਤਾਂ ਜੋ ਉਹਨਾਂ ਦਾ ਜਿਹੜਾ ਡਾਈਜੈਸਟਿਵ ਸਿਸਟਮ ਹੈ ਉਹ ਬਹੁਤ ਅਪਸੈਟ ਰਹਿੰਦਾ ਹੈ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਮਿਲਟਸ ਨੇ ਉਹ ਸਾਰੇ ਗਲੂਟਨ ਫਰੀ ਨੇ। ਇਹਨਾਂ 'ਚ ਵਾਈਟਮਿਨਸ, ਮਿਨਰਲਸ ਜਿਵੇਂ ਕਿ ਜ਼ਿੰਕ ਤੇ ਆਇਰਨ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਜਾਂਦੀ ਹੈ। ਇਹ ਸਾਡੇ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਵੀ ਹੁੰਦੇ ਨੇ। ਇਹਨਾਂ ਦੀ ਕਾਸ਼ਤ ਦੀ ਜੇ ਮੈਂ ਇੱਕ ਹੋਰ ਗੱਲ ਕਰਾਂ ਤੇ ਜਿਹੜਾ ਬੀਜ ਚਾਹੀਦਾ ਪਰ ਏਕੜ ਦੇ ਹਿਸਾਬ ਨਾਲ, ਉਹ ਤਿੰਨ ਤੋਂ ਚਾਰ ਕਿਲੋ ਪਰ ਏਕੜ ਚਾਹੀਦਾ ਹੈ, ਤੇ ਇਹਨਾਂ ਦੀ ਜਿਹੜੀ ਔਸਤ ਝਾੜ ਹੈ ਉਹ ਪੰਜ ਤੋਂ ਚਾਰ ਕੁਇੰਟਲ ਤੱਕ ਨਿਕਲ ਕੱਢਿਆ ਜਾ ਸਕਦਾ ਹੈ। ਇਹਨਾਂ ਨੂੰ ਖਾਦਾਂ ਦੀ ਬਹੁਤੀ ਜ਼ਿਆਦਾ ਲੋੜ ਨਹੀਂ ਪੈਂਦੀ, ਬਟ ਜੇ ਤੁਸੀਂ ਗਰਮੀ ਰੁੱਤ ਦੇ ਵਿੱਚ, ਸਮਰ ਸੀਜ਼ਨ ਦੇ ਵਿੱਚ ਇਹਨਾਂ ਨੂੰ ਲਾਉਂਗੇ, ਤਾਂ ਤੁਹਾਨੂੰ ਪੰਤਾਲੀ ਕਿਲੋ ਪਰ ਏਕੜ ਦੇ ਹਿਸਾਬ ਨਾਲ ਯੂਰੀਆ ਜ਼ਰੂਰ ਪਾਉਣਾ ਚਾਹੀਦਾ ਹੈ, ਗਰਮੀ ਤੇ ਸਮਰ ਤੇ ਗਰਮੀ ਰੁੱਤ ਦੀ ਦੋਵੇਂ ਫਸਲਾਂ ਲਈ। ਤੇ ਸਮਰ ਸੀਜ਼ਨ ਦੀ ਕ੍ਰੌਪਸ ਜਿੰਨੀਆਂ ਵੀ ਨੇ, ਉਹਨਾਂ 'ਚ ਤੁਹਾਨੂੰ ਪਾਣੀ ਦਾ ਬਹੁਤ ਧਿਆਨ ਰੱਖਣਾ ਪਊਗਾ, ਕਿਉਂਕਿ ਇਹ ਨਾ ਤਾਂ ਜ਼ਿਆਦਾ ਖੜ ਖੜ੍ਹਵਾਂ ਪਾਣੀ ਸਹਿੰਦੀਆਂ ਨੇ ਤੇ ਬਹੁਤ ਜ਼ਿਆਦਾ ਸੋਕਾ ਵੀ ਹੋਵੇ ਉਹ ਵੀ ਨਹੀਂ ਸਹਿੰਦੀਆਂ। ਤੇ ਬਿਜਾਈ ਤੋਂ ਇੱਕਦਮ ਬਾਅਦ ਤੁਸੀਂ ਇੱਕ ਦਿਨ ਬਾਅਦ ਪਾਣੀ ਲਾ ਸਕਦੇ ਹੋ, ਉਹਦੇ ਨਾਲ ਤੁਹਾਡੀ ਜਿਹੜੇ ਬੂਟੇ ਨੇ ਉਹਨਾਂ ਦੀ ਜਰਮੀਨੇਸ਼ਨ ਬਹੁਤ ਵਧੀਆ ਹੋਊਗੀ। ਤੇ ਫਿਰ ਉਹ ਤੋਂ ਬਾਅਦ ਦਸ ਦਸ ਦਿਨਾਂ ਬਾਅਦ ਤੁਸੀਂ ਲੋੜ ਪਏ ਤੇ ਇਹਨਾਂ ਨੂੰ ਪਾਣੀ ਲਾ ਸਕਦੇ ਹੋ। ਸਿਉਂਕ ਤੋਂ ਬਚਾਉਣਾ ਇਹਨਾਂ ਨੂੰ ਬਹੁਤ ਜ਼ਰੂਰੀ ਹੈ, ਉਹਦੇ ਲਈ ਤੁਸੀਂ ਕਲੋਰਪਾਇਰੀਫੋਸ ਯੂਜ਼ ਕਰ ਸਕਦੇ ਹੋ। ਨਾਲ ਹੀ ਜਿਹੜੇ ਕੱਖ ਨੇ ਉਹਨਾਂ ਲਈ ਤੁਸੀਂ ਜਿਵੇਂ ਮੋਥਾ ਹੈ, ਮੋਥੇ ਲਈ ਤੁਸੀਂ ਐਟਰਾਜ਼ੀਨ ਸਪਰੇਅ ਕਰ ਸਕਦੇ ਹੋ ਪੋਸਟ ਇਮਰਜੈਂਸ। ਬਿਜਾਈ ਤੋਂ ਇੱਕਦਮ ਬਾਅਦ ਪਾਣੀ ਲੱਗੇ ਤੇ ਤੁਸੀਂ ਐਟਰਾਜ਼ੀਨ ਚਾਰ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਕਰਦੇ ਹੋ। ਤੇ ਬਾਅਦ ਚੋਂ ਜਿਹੜੇ ਵੀ ਨਦੀਨ ਆ ਉਹਨਾਂ ਲਈ ਤੁਸੀਂ ਟੂ ਫੋਰ ਡੀ ਅਮੀਨ ਸਾਲਟ ਇਹ ਵਰਤੋਂ ਕਰ ਸਕਦੇ ਹੋ। ਇਹ ਤਿੰਨ ਚਾਰ ਤਿੰਨ ਤੋਂ ਚਾਰ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਤੁਸੀਂ ਯੂਜ਼ ਕਰ ਸਕਦੇ ਹੋ।
ਲੰਬੇ ਸਮੇਂ ਤੋਂ ਕੁਦਰਤੀ ਖੇਤੀ ਕਰਦਾ ਆ ਰਿਹਾ ਔਰ ਪੰਜਾਬ ਦਾ ਪਹਿਲਾ ਕਿਸਾਨ ਹੈ ਮੂਲ ਅਨਾਜਾਂ ਦੀ ਖੇਤੀ ਸ਼ੁਰੂ ਕਰਨ ਵਾਲਾ। ਅਤੇ ਇਹਨਾਂ ਅਨਾਜਾਂ ਨੂੰ ਜਿਹੜਾ ਮੈਂ ਵੱਖਰੇ ਵੱਖਰੇ ਢੰਗ ਨਾਲ ਇਹਨਾਂ ਦੀ ਬਿਜਾਈ ਪਿਛਲੇ ਅੱਠ ਨੌ ਸਾਲਾਂ ਤੋਂ, ਅੱਠ ਸਾਲ ਤੋਂ ਬਿਜਾਈ ਅਲੱਗ ਅਲੱਗ ਵੱਖ ਵੱਖ ਢੰਗਾਂ ਨਾਲ ਕਰਦਾ ਆ ਰਿਹਾ ਹਾਂ, ਜਿਹਦੇ 'ਚ ਛੱਟਾ ਵਿਧੀ ਰਾਹੀਂ ਬਿਜਾਈ ਕਰਨੀ, ਫਿਰ ਉਹਨੂੰ ਜਿਹੜੀ ਇੱਕ ਡਰਿੱਲ ਹੁੰਦੀ ਆ ਸਿੰਗਲ ਰੋ ਵਾਲੀ ਮੈਨੂਅਲ, ਉਹਦੇ ਨਾਲ ਅਸੀਂ ਬਿਜਾਈ ਕਰਦੇ ਹਾਂ। ਇਸ ਤੋਂ ਇਲਾਵਾ ਇਹਦੀ ਜਿਹੜੀ ਆ ਪਨੀਰੀ ਲਾ ਕੇ ਖੇਤ ਬਿਜਾਈ ਕਰਦੇ ਹਾਂ। ਇੱਕ ਐਸ ਆਰ ਆਈ ਮੈਥਡ ਹੁੰਦਾ ਆ, ਸਿਸਟਮ ਆਫ ਰੂਟ ਇੰਟੈਂਸਿਵ, ਉਹਨੂੰ ਐਸ ਆਰ ਆਈ ਮੈਥਡ ਕਹਿੰਦੇ ਨੇ। ਉਸ ਵਿਧੀ ਰਾਹੀਂ ਵੀ ਅਸੀਂ ਬਿਜਾਈ ਕਰਦੇ ਹਾਂ। ਇਹ ਅਲੱਗ-ਅਲੱਗ ਵਿਧੀਆਂ ਨਾਲ ਬਿਜਾਈ ਕਰਨ ਦਾ ਮਕਸਦ ਇਹ ਆ ਵੀ ਕਿਸਾਨਾਂ ਤੱਕ ਉਹ ਜਾਣਕਾਰੀ ਪਹੁੰਚਾਈ ਜਾਵੇ ਜਿਹੜੀ ਕਿਸਾਨਾਂ ਵਾਸਤੇ ਲਾਹੇਵੰਦੀ ਹੋਵੇ, ਕਿ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ ਇਹ ਜੋ ਆ ਜਿਹੜੀ ਮਸ਼ੀਨੀ ਖੇਤੀ ਦੇ ਨਾਲ ਇਹਦਾ ਜਿਹੜਾ ਨਾ ਸੁਭਾਅ ਬਣਿਆ ਹੋਇਆ ਵਾ। ਇਸ ਕਰਕੇ ਅਸੀਂ ਵੀ ਇਹ ਯਤਨ ਕਰਦੇ ਹਾਂ ਕਿ ਆਪਾਂ ਆਪਣੇ ਖੇਤਾਂ 'ਚ ਇਸ ਵਿਧੀ ਨਾਲ ਖੇਤੀ ਕਰੀਏ ਵੀ ਸਾਡੇ ਸਾਰੇ ਜਿਹੜੇ ਪੰਜਾਬ ਦੇ ਕਿਸਾਨ ਇਹਨੂੰ ਅਪਣਾਉਣ ਅਤੇ ਪੰਜਾਬ ਦੇ ਹਰ ਖੇਤ ਵਿੱਚ ਜਿਹੜੇ ਮਿਲਟਾਂ ਦੀ ਖੇਤੀ ਹੋਵੇ। ਝੋਨੇ ਦੀ ਜਿਹੜੀ ਆ ਉਹ ਆਪਾਂ ਜਿਹੜਾ ਖੇਤੀ ਘਟਾਈਏ, ਕਿਉਂਕਿ ਝੋਨਾ ਬਹੁਤ ਸਾਰਾ ਪਾਣੀ ਜਿਹੜਾ ਵਾ ਨਾ ਉਹ ਉਹਨੂੰ ਲਾਉਣਾ ਪੈਂਦਾ ਆ, ਜ਼ਮੀਨੀ ਹੇਠਲਾ ਪਾਣੀ ਜਿਹੜਾ ਸਾਡਾ ਮੁੱਕ ਰਿਹਾ ਆ। ਉਸ ਤੋਂ ਇਲਾਵਾ ਝੋਨੇ ਦੀ ਹੋਰ ਸਮੱਸਿਆ ਜਿਹੜੀ ਸਟਰਾ ਬਰਨਿੰਗ ਦੀ ਸਮੱਸਿਆ ਆਉਂਦੀ ਆ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਨੂੰ ਜਿਹੜਾ ਵਾ ਪੂਰਾ ਕਰਨ ਵਾਸਤੇ ਸਾਨੂੰ ਜਿਹੜਾ ਵਾ ਇਸ ਇਸ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਸਮੱਸਿਆਵਾਂ ਜਿਹੜੀਆਂ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦਾ ਹੱਲ ਮਿਲਟ ਨੇ, ਕਿ ਮਿਲਟ ਜਿਹੜਾ ਵਾ ਇਹ ਬਰਾਨੀ ਖੇਤੀ ਆ, ਮਿਲਟ ਜਿਹੜੀ ਖੁਸ਼ਕ ਜਿਹੜਾ ਜ਼ਮੀਨਾਂ ਦੀ ਖੇਤੀ ਆ, ਮਿਲਟ ਜਿਹੜਾ ਵਾ ਬਿਨਾਂ ਪਾਣੀ ਤੋਂ ਫਸਲ ਫਸਲ ਹੋ ਜਾਂਦੀ ਆ, ਬਿਨਾਂ ਜਿਹੜਾ ਖਾਦਾਂ ਦਵਾਈਆਂ ਜ਼ਹਿਰਾਂ ਤੋਂ ਫਸਲ ਹੋ ਜਾਂਦੀ ਆ। ਇਸ ਕਰਕੇ ਮਿਲਟਾਂ ਦੇ ਨਾਲ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ ਨੇ, ਚਾਹੇ ਉਹ ਸਿਹਤ ਸੰਬੰਧੀ ਸਮੱਸਿਆ ਹੋਵੇ, ਚਾਹੇ ਉਹ ਵਾਤਾਵਰਣ, ਚਾਹੇ ਮਿੱਟੀ, ਜਿਹੜੀ ਕਿ ਸਾਡੀ ਮਿੱਟੀ ਜਿਹੜੀ ਖੇਤਾਂ ਦੀ ਆ, ਇਹ ਸਾਲ ਦਰ ਸਾਲ ਇਹ ਡਿਪਲੀਟ ਹੋ ਰਹੀ ਆ। ਇਹ ਜਿਹੜੀ ਆ ਇਹਦਾ ਜਿਹੜਾ ਵਾ ਨਾ ਘਾਣ ਹੋ ਰਿਹਾ ਮਿੱਟੀ ਦਾ, ਜਿਹਨੂੰ ਆਪਾਂ ਕਹਿੰਦੇ ਹਾਂ ਇਹਦੇ ਮਿੱਟੀ ਦੀ ਜਿਹੜੀ ਹੈਗੀ ਆ ਉਹ ਉਰਵਰਕਤਾ ਘੱਟ ਰਹੀ ਆ, ਇਹ ਸਿਹਤ ਵਿਗੜ ਰਹੀ ਆ। ਤੋ ਇਹ ਜਿਹੜਾ ਸਾਡਾ ਫਸਲੀ ਚੱਕਰ ਹੈ ਕਣਕ ਝੋਨੇ ਵਾਲਾ, ਉਸ ਫਸਲੀ ਚੱਕਰ ਦੇ ਨਾਲ ਅਸੀਂ ਆਪਣੀ ਮਿੱਟੀ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਨਾ ਉਹ ਬਰਬਾਦ ਕੀਤਾ ਆ। ਅਤੇ ਸਾਨੂੰ ਜਿਹੜਾ ਵਾ ਸਾਡੇ ਪੁਰਾਤਨ ਜਿਹੜੇ ਸਾਡੇ ਬਜ਼ੁਰਗਾਂ ਦਾ ਜਿਹੜਾ ਗਿਆਨ ਸੀ ਆ, ਉਸ ਗਿਆਨ ਨੂੰ ਦੁਬਾਰਾ ਆਪਣੇ ਖੇਤੀ ਵਿੱਚ ਲਿਆਉਣਾ ਪਏਗਾ ਔਰ ਉਹ ਅਨਾਜਾਂ ਦੀ ਖੇਤੀ ਕਰਨੀ ਪਏਗੀ ਜਿਹੜੀ ਅਨਾਜਾਂ ਦੀ ਖੇਤੀ ਸਾਡੇ ਬਜ਼ੁਰਗ ਕਰਦੇ ਸੀਗੇ। ਔਰ ਮੂਲ ਅਨਾਜਾਂ ਦੀ ਖੇ ਖੇਤੀ ਕਰਨ ਦੇ ਨਾਲ ਸਾਡੀ ਬਹੁਤ ਸਾਰੀ ਸਮੱਸਿਆਵਾਂ ਜਿਹੜੀਆਂ ਨਾ ਉਹਦਾ ਹੱਲ ਹੁੰਦਾ ਆ। ਅਤੇ ਮੂਲ ਅਨਾਜਾਂ ਦੇ ਨਾਲ ਨਾਲ ਅਸੀਂ ਦਾਲਾਂ, ਤਿਲ, ਜਿਹੜਾ ਇਸ ਮੌਸਮ ਦੇ ਵਿੱਚ ਲੱਗਦੇ ਨੇ। ਉਸ ਤੋਂ ਬਾਅਦ ਜਿਹੜੀ ਦੂਜੀ ਜਿਹੜੀ ਹਾੜ੍ਹੀ ਦੀ ਫਸਲ ਹੈ, ਉਹਦੇ 'ਚ ਸਰ੍ਹੋਂ ਅਤੇ ਅਲਸੀ, ਇਹ ਖੇਤੀ ਅਸੀਂ ਆਪਣੇ ਖੇਤਾਂ 'ਚ ਕਰਦੇ ਹਾਂ। ਅਤੇ ਇਹਦੇ ਨਾਲ ਕੀ ਆ ਵੀ ਇੱਕ ਤਾਂ ਜਿਹੜਾ ਸਾਡਾ ਫਸਲੀ ਚੱਕਰ ਹੈ ਖੇਤਾਂ ਦਾ, ਉਹ ਬਰਕਰਾਰ ਰਹਿੰਦਾ ਆ, ਮਿੱਟੀ ਦੀ ਸਿਹਤ ਜਿਹੜੀ ਆ ਉਹ ਵਧੀਆ ਰਹਿੰਦੀ ਆ। ਇਹ ਸਾਰਾ ਕੁਛ ਜਿਹੜਾ ਅਸੀਂ ਕਰ ਰਹੇ ਹਾਂ। ਅਤੇ ਇਸ ਤੋਂ ਇਲਾਵਾ ਮੈਂ ਆਪਣੇ ਖੇਤਾਂ 'ਚ ਹੁਣ ਝੋਨਾ ਮੈਂ ਆਪਣੇ ਖੇਤਾਂ 'ਚ ਨਹੀਂ ਲਾਉਂਦਾ, ਮੈਂ ਆਪਣੇ ਖੇਤਾਂ ਵਿੱਚ ਬਾਸਮਤੀ ਲਗਾਉਂਦਾ ਹਾਂ, ਕਿਉਂਕਿ ਅਸੀਂ ਉਹ ਜਿਹੜੀ ਬਾਸਮਤੀ ਪਨੀਰੀ ਜਿਹੜੀ ਅਸੀਂ ਹੁਣੇ ਬੀਜੀ ਆ, ਜਸਟ ਕੋਈ ਪੰਜ ਛੇ ਦਿਨ ਹੀ ਹੋਏ ਨੇ, ਔਰ ਉਹਦੀ ਅਸੀਂ ਬਿਜਾਈ ਜਿਹੜੀ ਆ ਸਾਉਣ ਚੜ੍ਹੇ ਜਿਹੜੀ ਕਰਨੀ ਆ, ਕਿਉਂਕਿ ਜਿਹੜਾ ਸਾਉਣ ਚੜ੍ਹੇ ਜਿਹੜੀ ਬਾਸਮਤੀ ਦੀ ਬਿਜਾਈ ਹੁੰਦੀ ਆ, ਉਹਦੇ ਵਿੱਚ ਨਾ ਤਾਂ ਕੋਈ ਕੀੜਾ, ਨਾ ਕੋਈ ਬਿਮਾਰੀ, ਨਾ ਕੋਈ ਸਮੱਸਿਆ ਆਉਂਦੀ ਆ, ਔਰ ਉਹਦਾ ਜਿਹੜਾ ਜਿਹੜਾ ਅਨਾਜ ਪੈਦਾ ਹੁੰਦਾ, ਜਿਹੜਾ ਚੌਲ ਪੈਦਾ ਹੁੰਦੇ ਨੇ, ਉਹਨਾਂ ਚੌਲਾਂ ਦੀ ਜਿਹੜੀ ਕੁਆਲਿਟੀ ਬਹੁਤ ਉਮਦਾ ਕਿਸਮ ਦੀ ਹੁੰਦੀ ਹੈ, ਵਧੀਆ ਕਿਸਮ ਦੀ ਹੁੰਦੀ ਆ। ਤੋ ਜਿਹੜਾ ਸਾਡੇ ਅੱਜ ਸਾਡੇ ਜਿਹੜੇ ਕਿਸਾਨ ਵੀਰ ਆ, ਉਹ ਅੱਜ ਦੇ ਸਮੇਂ 'ਚ ਝੋਨੇ ਦੇ ਨਾਲ ਹੀ ਬਾਸਮਤੀ ਲਗਾ ਰਹੇ ਆ। ਇਹਨਾਂ ਦਾ ਜਿਹੜਾ ਬਹੁਤ ਜਿਹੜਾ ਖਿਆਲ ਰੱਖਣਾ ਚਾਹੀਦਾ ਸਾਨੂੰ ਇਹਨਾਂ ਗੱਲਾਂ ਦਾ। ਤੋ ਮੂਲ ਅਨਾਜਾਂ ਬਾਰੇ ਮੈਂ ਜਿਹੜੀ ਗੱਲ ਕਰਕੇ ਆਪਣੇ ਇਸ ਪਾਸੇ ਨੂੰ ਆਵਾਂ। ਮੂਲ ਅਨਾਜ ਮੈਂ ਤੁਹਾਨੂੰ ਦੱਸਿਆ ਵਾ ਅਲੱਗ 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 ਵਿਧੀਆਂ ਨੇ। ਜਿਹੜੀ ਅੱਜ ਵਿਧੀ ਨਾਲ ਅਸੀਂ ਬਿਜਾਈ ਕਰ ਰਹੇ ਹਾਂ, ਜਿਹੜੀ ਤੁਸੀਂ ਦੇਖੀ ਵੀ ਆ, ਇਸ ਵਿਧੀ ਵਿੱਚ ਅਸੀਂ ਕੀ ਕਰਦੇ ਹਾਂ ਵੀ ਪਨੀਰੀ ਜਿਹੜੀ ਆ ਉਹਨੂੰ ਵੀਹ ਕੁ ਦਿਨ ਦੀ ਪਨੀਰੀ ਖੇਤ 'ਚ ਲਾਉਂਦੇ ਹਾਂ ਅਤੇ ਉਹਨੂੰ ਅਸੀਂ ਉਦੋਂ ਪੁੱਟਦੇ ਹਾਂ, ਔਰ ਉਹਨੂੰ ਪੁੱਟਣ ਵਾਸਤੇ ਸਾਨੂੰ ਕਿਸੇ ਤਿੱਖੀ ਚੀਜ਼ ਦਾ, ਰੰਬੇ ਦਾ ਕਹਿ ਲਓ, ਸਹਾਰਾ ਲੈਣਾ ਪੈਂਦਾ, ਕਿਉਂਕਿ ਇਹਦੀ ਜਿਹੜੀ ਪਨੀਰੀ ਆ ਨਰਮ ਹੁੰਦੀ ਆ, ਅਤੇ ਇਸ ਕਰਕੇ ਰੰਬੇ ਦੇ ਨਾਲ ਪੁੱਟ ਕੇ ਇਹਦੀਆਂ ਜੜ੍ਹਾਂ ਦੇ ਨਾਲ ਥੋੜ੍ਹੀ ਮਿੱਟੀ ਰਵੇ, ਉਹ ਪਨੀਰੀ ਪੁੱਟ ਕੇ ਖੇਤ 'ਚ ਲੈ ਆਈ ਜਾਈ ਆ। ਖੇਤ ਨੂੰ ਜਿਹੜਾ ਵਾ ਹਲ ਸੁਹਾਗਾ ਕਰਕੇ ਵਧੀਆ ਖੇਤ ਤਿਆਰ ਕਰਕੇ ਅਤੇ ਕਿਆਰੇ ਪਾ ਕੇ ਪਾਣੀ ਜਿਹੜਾ ਵਾ ਛੱਡ ਦਿੱਤਾ ਜਾਂਦਾ ਆ। ਬਸ ਇੱਕ ਚੀਜ਼ ਦਾ ਖਿਆਲ ਰੱਖਿਆ ਜਾਂਦਾ ਵੀ ਕੱਦੂ ਨਹੀਂ ਕੀਤਾ ਜਾਂਦਾ, ਅਤੇ ਉਹ ਪਾਣੀ ਛੱਡ ਕੇ ਅਤੇ ਉਹ ਤੋਂ ਬਾਅਦ ਜਿਹੜਾ ਬੂਟੇ ਆ ਲਾਈਨ ਟੂ ਲਾਈਨ ਡੇਢ ਫੁੱਟ ਅਤੇ ਬੂਟੇ 'ਤੇ ਬੂਟਾ ਜਿਹੜਾ ਵਾ ਨਾ ਇੱਕ ਫੁੱਟ ਦੇ ਕਰੀਬ ਜਿਹੜਾ ਰੱਖਿਆ ਜਾਂਦਾ ਆ। ਉਹ ਲਾਈਨਾਂ ਵਿੱਚ ਲਾਉਣ ਦੀ ਵਜ੍ਹਾ ਇਹ ਆ ਕਿ ਜਿਹੜੇ ਸਾਡੇ ਨਦੀਨਾਂ ਦੀ ਜਿਹੜੀ ਸਮੱਸਿਆ ਆਉਣ ਵਾਲੇ ਸਮੇਂ ਜਿਹੜੀ ਆਉਣੀ ਹੁੰਦੀ ਆ, ਪੰਦਰਾਂ ਵੀਹ ਦਿਨ ਬਾਅਦ ਜਿਹੜੇ ਨਦੀਨ ਉੱਗਦੇ ਨੇ, ਅਗਰ ਤੁਹਾਡੀ ਖੇਤੀ ਜਿਹੜੀ ਆ ਤੁਸੀਂ ਪਨੀਰੀ ਦੇ ਰਾਹੀਂ ਲਾਈਨਾਂ ਵਿੱਚ ਕੀਤੀ ਹੋਏਗੀ ਅਤੇ ਤੁਹਾਨੂੰ ਜਿਹੜਾ ਵਾ ਨਾ ਉਹਨਾਂ ਨਦੀਨਾਂ ਦੀ ਸੰਭਾਲ ਕਰਨ ਵਾਸਤੇ ਸੌਖ ਹੋ ਜਾਂਦੀ ਆ ਅਤੇ ਉਹ ਜਿਹੜਾ ਵਾ ਨਾ ਉਹ ਵਧੀਆ ਤਰੀਕੇ ਨਾਲ ਸੰਭਾਲੇ ਜਾ ਸਕਦੇ ਨੇ। ਦੂਜਾ ਸਪੇਸਿੰਗ ਰੱਖਣ ਦਾ ਬੈਨੀਫਿਟ ਇਹ ਹੈਗਾ ਕਿ ਸਮੇਂ ਜਿਹੜਾ ਵਾ ਨਾ ਇਹਨੂੰ ਵਧੀਆ ਹਰ ਪੌਦੇ ਨੂੰ ਇੱਕੋ ਜਿਹੀ ਖੁਰਾਕ ਮਿਲਦੀ ਆ, ਹਰ ਪੌਦੇ ਨੂੰ ਇੱਕੋ ਜਿਹੀ ਹਵਾ, ਇੱਕੋ ਜਿਹੀ ਰੌਸ਼ਨੀ ਮਿਲਦੀ ਆ, ਜਿਹਦੇ ਨਾਲ ਜਿਹੜੀ ਖੇਤ ਦੀ ਫਸਲ ਦੀ ਜਿਹੜੀ ਬੜਵਾਰ ਹੈ, ਜਿਹੜੀ ਫਸਲ ਦੀ ਉਤਪਾਦਕਤਾ ਆ, ਉਹ ਵਧੀਆ ਹੁੰਦੀ ਆ। ਅਤੇ ਇਹ ਜਿਹੜਾ ਸਾਡੇ ਪੁਰਾਣੇ ਸਮਿਆਂ 'ਚ ਵੀ ਇਵੇਂ ਖੇਤੀ ਕੀਤੀ ਜਾਂਦੀ ਸੀਗੀ, ਉਸੇ ਵਿਧੀ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ। ਅਤੇ ਇਸ ਤੋਂ ਇਲਾਵਾ ਜਿਹੜੀ ਐਸ ਆਰ ਆਈ ਮੈਥਡ ਹੈ, ਜਿਹੜਾ ਮੈਂ ਪਹਿਲਾਂ ਦੱਸਿਆ ਸੀਗਾ ਸਿਸਟਮ ਆਫ ਰੂਟ ਇੰਟੈਂਸੀਫਿਕੇਸ਼ਨ, ਉਹਦੇ ਨਾਲ ਕੀ ਹੈ ਵੀ ਉਹਦੇ 'ਚ ਬਿਲਕੁਲ ਦਸ ਇੰਚ ਬਾਈ ਦਸ ਇੰਚ ਦੀ ਵਿੱਥ 'ਤੇ ਅਸੀਂ ਪੌਦਿਆਂ ਦੀ ਬਿਜਾਈ ਕਰਦੇ ਹਾਂ। ਅਤੇ ਉਹਦੇ ਨਾਲ ਜਿਹੜਾ ਵਾ ਨਾ ਉਹ ਉਹਦਾ ਵੀ ਇਹੀ ਮੈਥਡ ਆ ਵੀ ਪਹਿਲਾਂ ਖੇਤ ਤਿਆਰ ਕਰ ਲਓ, ਸੁਹਾਗਾ ਮਾਰ ਕੇ ਪਾਣੀ ਹਲਕਾ ਛੱਡ ਕੇ, ਜਦੋਂ ਪਾਣੀ ਥੋੜ੍ਹਾ ਨੀਚੇ ਬੈਠ ਜਾਂਦਾ ਆ ਅਤੇ ਅਜੇ ਜ਼ਮੀਨ ਗਿੱਲੀ ਹੋਵੇ ਅਤੇ ਇੱਕ ਮਾਰਕਰ ਹੁੰਦਾ ਆ, ਉਸ ਮਾਰਕਰ ਦੇ ਨਾਲ ਪਹਿਲਾਂ ਮਾਰਕਿੰਗ ਕਰ ਲਈ ਜਾਂਦੀ ਆ, ਔਰ ਉਸ ਮਾਰਕਰ ਦੇ ਜਿਹੜੇ ਕ੍ਰੋਸ ਪੁਆਇੰਟ ਹੁੰਦੇ ਨੇ ਉਹਨਾਂ ਪੁਆਇੰਟਸ ਉੱਪਰ ਦਸ ਕੁ ਤੋਂ ਪੰਦਰਾਂ ਦਿਨ ਦੀ ਪਨੀਰੀ, ਪੰਦਰਾਂ ਦਿਨ ਦੇ ਅੰਦਰ ਅੰਦਰ ਦੀ ਪਨੀਰੀ ਜਿਹੜੀ ਆ ਨਾ ਇੱਕ ਇੱਕ ਪੌਦਾ ਜਿਹੜਾ ਰੱਖ ਦਿੱਤਾ ਜਾਂਦਾ ਆ। ਔਰ ਜਿੰਨੀ ਪਨੀਰੀ ਜਿਹੜੀ ਆ ਨਾ ਉਹ ਛੋਟੀ ਉਮਰ ਦੀ ਲੱਗੇਗੀ, ਉਨੀ ਜਿਹੜਾ ਵਾ ਉਹਦਾ ਜਿਹੜਾ ਵਾ ਟੇਲਰਿੰਗ ਜਿਹੜਾ ਉਹਦਾ ਪੌਦੇ ਦਾ ਜਿਹੜਾ ਵਧੀਆ ਉਤਪਾਦਕ ਹੁੰਦਾ ਵਾ, ਉਹਦਾ ਉਤਪਾਦਕਤਾ ਵੱਧਦੀ ਆ ਅਤੇ ਝਾੜ ਚੰਗਾ ਮਿਲਦਾ ਆ। ਅਤੇ ਇਹਦਾ ਜਿਹੜਾ ਵਾ ਸਾਡਾ ਬਿਜਾਈ ਦੀ ਵਿਧੀ ਆ। ਅਤੇ ਇਹਦੇ ਤੋਂ ਇਲਾਵਾ ਅੱਗੇ ਚੱਲ ਕੇ ਜਦੋਂ ਸਾਡਾ ਪਹਿਲਾ ਵੱਤਰ ਜਦੋਂ ਆਉਣਾ ਆ, ਜਦੋਂ ਆਪਾਂ ਪਾਣੀ ਨੂੰ ਝੋਨੇ ਦੇ ਤਰ੍ਹਾਂ ਨਹੀਂ ਲਗਾਉਣਾ, ਸਿਰਫ ਪਹਿਲੀ ਵਾਰ ਬੀਜਣ ਲੱਗਿਆ ਸਾਨੂੰ ਪਾਣੀ ਜਿਹੜਾ ਵਾ ਲਗਾਉਣ ਦੀ ਲੋੜ ਪੈਂਦੀ ਆ। ਉਸ ਤੋਂ ਬਾਅਦ ਅਸੀਂ ਪਾਣੀ ਜਿਹੜਾ ਵਾ ਨਾ ਉਹ ਉਦੋਂ ਲਗਾਉਣਾ ਜਦੋਂ ਸਾਡੀ ਫਸਲ, ਜਦੋਂ ਸਵੇਰੇ ਅਸੀਂ ਨੌ ਦਾ ਨੌ ਨੌ ਵਜੇ ਕਰੀਬ ਆਪਣੇ ਖੇਤ ਵਿੱਚ ਆਉਣਾ ਆ ਅਤੇ ਸਾਡੀ ਫਸਲ ਕੁਮਲਾਉਂਦੀ ਨਜ਼ਰ ਆਵੇ, ਭਾਵ ਵੀ ਪਾਣੀ ਮੰਗਦੀ ਨਜ਼ਰ ਆਵੇ, ਅਤੇ ਫਿਰ ਫਸਲ ਨੂੰ ਪਾਣੀ ਲਾਉਣਾ ਵਾ ਅਤੇ ਪਾਣੀ ਪਤਲਾ ਪਤਲਾ ਲਾਉਣਾ ਆ। ਅਤੇ ਉਹ ਇਹ ਸਮੱਸਿਆ ਅੱਜ ਕੱਲ੍ਹ ਨਹੀਂ ਆਉਂਦੀ, ਕਿਉਂਕਿ ਹੁਣ ਬਰਸਾਤਾਂ ਦਾ ਮੌਸਮ, ਮਾਨਸੂਨ ਆ ਜਾਂਦੀ ਆ ਔਰ ਬਰਸਾਤਾਂ ਦੇ ਨਾਲ ਫਸਲ ਵਧੀਆ ਹੁੰਦੀ ਆ ਅਤੇ ਜਿਹੜੇ ਸਾਡੇ ਪਾਣੀ ਜਿਹੜੇ ਹੈਗੇ ਨੇ ਉਹਦੀ ਬਚਤ ਬਹੁਤ ਵੱਡੇ ਪੱਧਰ 'ਤੇ ਹੁੰਦੀ ਆ ਇਹਨਾਂ ਅਨਾਜਾਂ ਦੇ ਨਾਲ। ਔਰ ਇਹ ਵੀ ਦੇਖਿਆ ਗਿਆ ਆ ਕਿ ਸਿਰਫ ਇੱਕ ਜਾਂ ਦੋ ਪਾਣੀ, ਵੱਧ ਤੋਂ ਵੱਧ ਤਿੰਨ ਪਾਣੀ, ਬਹੁਤ ਜ਼ਿਆਦਾ ਲੰਮਾ ਸਮਾਂ ਔੜ ਲੱਗੇ ਫਿਰ ਪਾਣੀ ਮੰਗਦੀ ਹੈ ਫਸਲ, ਔਰ ਵੱਧ ਤੋਂ ਵੱਧ ਜਿਹੜੀ ਤਿੰਨ ਕੁ ਪਾਣੀ ਦੇ ਨਾਲ ਇਹ ਸਾਰੀ ਫਸਲ ਤਿਆਰ ਹੋ ਜਾਂਦੀ ਹੈ।
ਮੂਲ ਅਨਾਜਾਂ ਦੀ ਕਾਸ਼ਤ ਕਰਦੇ ਹੋਏ ਧਰਤੀ ਹੇਠਲੇ ਪਾਣੀ ਦੀ ਬੱਚਤ ਵੀ ਹੁੰਦੀ ਹੈ ਅਤੇ ਇਸ ਦੀ ਫਸਲ ਨੂੰ ਜ਼ਿਆਦਾ ਸੰਭਾਲ ਦੀ ਵੀ ਲੋੜ ਨਹੀਂ ਪੈਂਦੀ। ਮੋਟੇ ਅਨਾਜਾਂ ਦੀ ਫਸਲ ਨੂੰ ਜ਼ਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਪ੍ਰਭਾਵਿਤ ਨਹੀਂ ਕਰਦੀਆਂ ਅਤੇ ਝਾੜ ਵੀ ਚੰਗਾ ਮਿਲ ਜਾਂਦਾ ਹੈ। ਜੇਕਰ ਇਹਨਾਂ ਮੂਲ ਅਨਾਜਾਂ ਦੀ ਵਧੀਆ ਮੰਡੀਕਰਨ ਹੋ ਜਾਵੇ ਤਾਂ ਕਿਸਾਨਾਂ ਦੀ ਆਮਦਨ ਵੱਧ ਜਾਂਦੀ ਏ। ਕਿਸਾਨ ਮੂਲ ਅਨਾਜਾਂ ਦੀ ਕਾਸ਼ਤ ਸ਼ੁਰੂਆਤ ਵਿੱਚ ਘਰੇਲੂ ਪੱਧਰ 'ਤੇ ਹੀ ਕਰ ਸਕਦਾ ਏ।
ਇਹਨਾਂ ਦੀ ਵਾਢੀ ਤੋਂ ਬਾਅਦ ਤੁਸੀਂ ਇਹਨਾਂ ਨੂੰ ਝਾੜ ਲਓ, ਜਿਵੇਂ ਤੁਸੀਂ ਕਣਕ ਝਾੜਦੇ ਹੋ। ਅਤੇ ਇਹਨਾਂ ਦਾ ਬੀਜ ਥੋ ਮਤਲਬ ਛੱਟਣ ਤੋਂ ਪਹਿਲਾਂ ਉਹਨੂੰ ਥੋੜ੍ਹਾ ਸੁਕਾਉਣਾ ਜ਼ਰੂਰੀ ਹੈ, ਤਾਂ ਜੋ ਜਿਹੜੇ ਹਰੇ ਵਾਲੇ ਨੇ ਉਹ ਉਹ ਅਲੱਗ ਹੋ ਸਕਣ। ਅਤੇ ਹਵਾ ਦੇ ਰੁੱਖ ਬੰਨੀ ਤੁਸੀਂ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਝਾੜ ਸਕਦੇ ਹੋ। ਅਤੇ ਬੀਜ ਤੁਹਾਡਾ ਜਿਹੜਾ ਪ੍ਰੋਸੋ ਮਿਲਟ ਦਾ ਉਹ ਲਾਈਟ ਬਰਾਊਨ ਜਾਂ ਹਰੇ ਭੂਰੇ, ਹਲਕੇ ਭੂਰੇ ਰੰਗ ਦਾ ਹੋਊਗਾ। ਅਤੇ ਫੋਕਸਟੇਲ ਦਾ ਮਲ ਬੀਜ ਜਿਹੜੀ ਕੰਗਣੀ ਹੈ ਉਹਦਾ ਬੀਜ ਥੋੜ੍ਹਾ ਜਿਹਾ ਡਾਰਕ ਹੋਊਗਾ, ਮਤਲਬ ਡਾਰਕ ਬਰਾਊਨ ਜਾਂ ਗੂੜਾ ਭੂਰਾ ਹੋਊਗਾ। ਅਤੇ ਜਵਾਰ ਬਾਜਰਾ ਦਾ ਤਾਂ ਤੁਸੀਂ ਦੇਖਿਆ ਹੀ ਹੈ, ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਬੀਜ ਦੀ ਪਹਿਚਾਣ। ਅਤੇ ਰਾਗੀ ਦਾ ਜਿਹੜਾ ਬੀਜ ਹੈ ਉਹ ਲਾਲ ਰੰਗ ਦਾ ਹੁੰਦਾ। ਲਾਲ ਰੰਗ ਦਾ ਹੋਣ ਕਰਕੇ ਉਹਦੀ ਪਛਾਣ ਵੱਖ ਹੀ ਹੋ ਜਾਂਦੀ ਹੈ। ਹੁਣ ਅਸੀਂ ਰਾਗੀ ਅਤੇ ਕੋਡਾ ਕੋਦਰੇ 'ਤੇ ਸਾਡਾ ਕੰਮ ਜਾਰੀ ਹੈ। ਮਲਟੀ ਲੋਕੇਸ਼ਨ ਟਰਾਇਲਸ ਅਸੀਂ ਭੇਜੇ ਹੋਏ ਨੇ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਤੱਕ ਤੁਹਾਨੂੰ ਇੱਕ ਇੱਕ ਵੈਰਾਈਟੀ ਇਹਨਾਂ ਦੋਨਾਂ ਫਸਲਾਂ ਦੀ ਵੀ ਦੇ ਸਕੀਏ। ਉਹ ਤੋਂ ਬਾਅਦ ਲਿਟਲ ਮਿਲਟ ਅਤੇ ਬਾਰਨਯਾਰਡ ਮਿਲਟ, ਇਹ ਦੋਨੋਂ ਲਾਈਨ 'ਚ ਨੇ। ਫਿਰ ਅਸੀਂ ਹੋਰ ਪੀ ਏ ਯੂ ਨੇ ਇੱਕ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹੀ ਸ਼ਾਰਟ ਡਿਊਰੇਸ਼ਨ ਕ੍ਰੌਪਸ ਵੀ ਜਿਹੜੀਆਂ ਵੈਰਾਈਟੀਆਂ ਨਿਕਲ ਚੁੱਕੀਆਂ ਉਹਨਾਂ ਦੀ ਹੋਰ, ਜਿਵੇਂ ਰਾਗੀ ਹੈ ਅਤੇ ਕੋਦਰਾ ਹੈ, ਇਹ ਲਗਭਗ ਨੱਬੇ ਤੋਂ ਇੱਕ ਸੌ ਵੀਹ ਦਿਨ ਲੈਂਦੇ ਨੇ ਪੱਕਣ ਲਈ, ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੀ ਹੋਰ ਛੋਟੀ ਕਾਸ਼ਤ ਦਾ ਸਮਾਂ ਅਸੀਂ ਇੱਦਾਂ ਦੀ ਵੈਰਾਈਟੀ ਲੈ ਕੇ ਆਈਏ ਜਿਹੜੀ ਬਿਨਾਂ ਆਰਟੀਫਿਸ਼ਲ ਇਰੀਗੇਸ਼ਨ ਤੋਂ, ਬਿਨਾਂ ਇਰੀਗੇਸ਼ਨ ਤੋਂ ਕੀਤੀ ਜਾ ਸਕੇ, ਸਿਰਫ ਮੀਂਹ ਦੇ ਪਾਣੀ 'ਤੇ ਹੀ ਜਿਹੜੀ ਸਰਵਾਈਵ ਹੋਵੇ। ਮੈਂ ਕਿਸਾਨ ਵੀਰਾਂ ਨੂੰ ਇੱਕ ਮਸ਼ਵਰਾ ਦੇਣਾ ਚਾਹੂੰਗੀ ਕਿ ਜਿਵੇਂ ਕਿ ਅਸੀਂ ਡਿਵੈਲਪ ਕੀਤਾ ਹੈ ਇੱਕ ਪੀ ਏ you ਮਿਲਟਸ ਕਿੱਟ, ਉਹਦੇ 'ਚ ਜਵਾਰ, ਬਾਜਰਾ ਅਤੇ ਪ੍ਰੋਸੋ ਮਿਲਟ ਦੀ ਜਿਹੜੀ ਰਿਲੀਜ਼ਡ ਵੈਰਾਈਟੀਆਂ, ਸਿਫਾਰਿਸ਼ ਕੀਤੀਆਂ ਗਈਆਂ ਵੈਰਾਈਟੀਆਂ ਨੇ, ਉਹਨਾਂ ਦਾ ਥੋੜ੍ਹਾ ਥੋੜ੍ਹਾ ਸੀਡ ਪਾਇਆ। ਤੁਸੀਂ ਉਹ ਮਿਲਟ ਕਿੱਟ ਖਰੀਦ ਸਕਦੇ ਹੋ ਅਤੇ ਉਹ ਆਪਣੇ ਘਰੇਲੂ ਵਰਤੋਂ ਵਾਸਤੇ ਤੁਸੀਂ ਉਹ ਥੋੜ੍ਹੇ ਜਿਹੇ ਰਕਬੇ 'ਚ ਲਾ ਕੇ ਦੇਖ ਸਕਦੇ ਹੋ। ਅਤੇ ਮੈਂ ਇਹ ਜ਼ਰੂਰ ਕਹੂੰਗੀ ਕਿ ਕਿਉਂਕਿ ਅੱਜ ਕੱਲ੍ਹ ਲਾਈਫ ਸਟਾਈਲ ਡਿਜ਼ੀਜ਼ਿਸ ਅਤੇ ਕਾਰਡੀਓਵਾਸਕੂਲਰ ਹੋ ਗਈਆਂ, ਜਿਵੇਂ ਬੀ ਪੀ ਹੋ ਗਿਆ ਜਾਂ ਗਲੂਟਨ ਐਲਰਜੀ ਹੋ ਗਈ, ਇੱਦਾਂ ਦੀਆਂ ਬਿਮਾਰੀਆਂ ਬਹੁਤ ਪ੍ਰਚਲਿਤ ਹੋ ਰਹੀਆਂ ਨੇ ਪੰਜਾਬ 'ਚ, ਕੈਂਸਰ ਹੋ ਗਿਆ, ਅਤੇ ਇਹਦੇ ਲਈ ਜੇ ਤੁਸੀਂ ਮਿਲਟਸ ਦੀ ਵਰਤੋਂ ਕਰੋ ਤਾਂ ਤੁਸੀਂ ਆਪਣੀ ਸਿਹਤ ਬਹੁਤ ਚੰਗੀ ਰੱਖ ਸਕਦੇ ਹੋ। ਇਹ ਜ਼ਰੂਰ ਧਿਆਨ ਰੱਖਣਾ ਕਿ ਇੱਕ ਦਿਨ 'ਚ ਇੱਕ ਵਾਰੀ ਸਿਰਫ ਇੱਕੋ ਤਰ੍ਹਾਂ ਦਾ ਮਿਲਟ ਖਾਣਾ ਜ਼ਰੂਰੀ ਹੈ। ਜੇ ਤੁਸੀਂ ਮਿਕਸ ਕਰਕੇ ਮਿਲਟਸ ਖਾਓਗੇ, ਉਹਨਾਂ ਦੀ ਇਹਨਾਂ ਦੇ ਵਿੱਚ ਕੁਛ ਇਹੋ ਜਿਹੇ ਤੱਤ ਵੀ ਹੁੰਦੇ ਨੇ ਜਿਹੜੇ ਸਾਡੇ ਸਿਹਤ ਲਈ ਠੀਕ ਨਹੀਂ ਹੁੰਦੇ। ਇਹਦੇ ਕਰਕੇ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਮਿਲਟਸ ਨੂੰ ਇਕੱਲਾ ਇਕੱਲਾ ਹੀ ਖਾਈਏ, ਉਹਨਾਂ ਨੂੰ ਮਿਕਸ ਕਰਕੇ ਨਾ ਖਾਈਏ, ਜਿਵੇਂ ਕਿ ਰਾਗੀ ਨੂੰ ਆਟੇ ਦੇ ਵਿੱਚ ਮਿਕਸ ਕਰਕੇ ਜਾਂ ਰਾਗੀ ਦੇ ਆਟੇ ਵਿੱਚ ਅਸੀਂ ਚੀਨਾ ਅਤੇ ਕੰਗਣੀ ਦਾ ਆਟਾ ਮਿਕਸ ਕਰ ਲੈਂਦੇ ਹਾਂ, ਉਹ ਨਾ ਕਰੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਹਰੇਕ ਦਾ ਨਿਊਟ੍ਰੀਸ਼ਨਲ ਫੈਕਟਰਸ ਵੀ ਵੱਖ ਨੇ, ਐਂਟੀ ਨਿਊਟ੍ਰੀਸ਼ਨਲ ਫੈਕਟਰਸ ਵੀ ਵੱਖ ਨੇ, ਤਾਂ ਇੱਕ ਦੇ ਐਂਟੀ ਨਿਊਟ੍ਰੀਸ਼ਨਲ ਫੈਕਟਰਸ ਦੂਜੇ ਨਾਲ ਰਲ ਕੇ ਕੋਈ ਨੁਕਸਾਨ ਨਾ ਪਹੁੰਚਾਉਣ, ਇਸ ਕਰਕੇ ਇੱਕ ਦਿਨ 'ਚ ਇੱਕੋ ਹੀ ਤਰ੍ਹਾਂ ਦਾ ਮਿਲਟ ਦਾ ਫੂਡ ਪ੍ਰੋਡਕਟ ਖਾਣਾ ਚਾਹੀਦਾ। ਅਤੇ ਦੂਜੀ ਗੱਲ ਇਹ ਕਿ ਮਿਲਟਸ ਤੁਹਾਡੇ ਡਾਈਜੈਸਟਿਵ ਸਿਸਟਮ 'ਤੇ ਤੁਹਾਨੂੰ ਪੇਟ ਭਰਿਆ ਰਹਿਣ ਦੀ ਫੀਲਿੰਗ ਦਿੰਦੇ ਆ ਜ਼ਿਆਦਾ ਦੇਰ ਤੱਕ। ਇਸ ਕਰਕੇ ਤੁਸੀਂ ਇਹਨਾਂ ਨੂੰ ਸਵੇਰੇ ਖਾਓ ਤਾਂ ਜ਼ਿਆਦਾ ਵਧੀਆ, ਕਿਉਂਕਿ ਸਵੇਰ ਤੋਂ ਫਿਰ ਸ਼ਾਮ ਤੱਕ ਤੁਸੀਂ ਮਿਹਨਤ ਕਰੋਗੇ, ਸਾਰਾ ਉਹ ਤੁਹਾਨੂੰ ਪਚ ਜੂਗਾ, ਤੁਹਾਨੂੰ ਭੁੱਖ ਲੱਗਣ ਦੀ ਵੀ ਚਾਂਸਸ ਘੱਟ ਨੇ। ਜੇ ਰਾਤ ਨੂੰ ਖਾਓਗੇ ਤਾਂ ਤੁਸੀਂ ਐਕਸਰਸਾਈਜ਼ ਨਹੀਂ ਕੀਤੀ ਤਾਂ ਉਹ ਪਚਣ ਦੇ ਚਾਂਸਸ ਬਹੁਤ ਘੱਟ ਨੇ, ਤਾਂ ਤੁਸੀਂ ਹੈਵੀ ਹੈਵੀ ਫੀਲ ਕਰੋਗੇ।
ਇੱਕ ਹੋਰ ਗੱਲ ਕਿ ਜਿਹੜਾ ਤੁਸੀਂ ਇਹ ਮਿਲਟਸ ਖਾਂਦੇ ਹੋ, ਇਹਨਾਂ 'ਚ ਗਲੂਟਨ ਨਹੀਂ ਹੈਗਾ। ਗਲੂਟਨ ਅਲਰਜਿਕ ਲੋਕ ਇਹਨਾਂ ਦੀ ਵਰਤੋਂ ਆਪਣੀ ਡੇਲੀ ਡਾਈਟ 'ਚ ਕਰ ਸਕਦੇ ਆ, ਜਿਵੇਂ ਕਿ ਬਿਸਕਿਟਸ ਜਾਂ ਕੁਕੀਜ਼ ਜਾਂ ਫਲੇਕਸ ਇੱਦਾਂ, ਜਾਂ ਇਹਨਾਂ ਦੀ ਰੋਟੀ ਬਣਾ ਕੇ ਵੀ ਯੂਜ਼ ਕਰ ਸਕਦੇ ਆ। ਅਤੇ ਦੂਜਾ ਕਿ ਇਹ ਜਿਹੜੇ ਮਿਲਟਸ ਤੁਹਾਡੇ ਇੰਟੈਸਟਾਈਨਸ 'ਚ ਜਾ ਕੇ ਬਹੁਤ ਹੌਲੀ ਹੌਲੀ ਸ਼ੂਗਰਸ ਰਿਲੀਜ਼ ਕਰਦੇ ਆ, ਜਿਹਦੇ ਕਰਕੇ ਤੁਹਾਡੀ ਬਲੱਡ ਸਪਾਈਕ ਨਹੀਂ ਆਉਂਦੀ, ਜਿਹਦੇ ਕਰਕੇ ਤੁਹਾਡੀ ਬਲੱਡ ਸ਼ੂਗਰ ਵੀ ਕੰਟਰੋਲ ਰਹਿੰਦੀ ਹੈ। ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੂੰਗੀ ਕਿ ਅਸੀਂ ਆਪਣੇ ਬੱਚਿਆਂ ਲਈ ਇੱਕ ਚੰਗਾ ਵਾਤਾਵਰਨ ਛੱਡ ਕੇ ਜਾਈਏ, ਜਿਹਦੇ ਲਈ ਸਾਨੂੰ ਕ੍ਰੌਪ ਡਾਈਵਰਸੀਫਿਕੇਸ਼ਨ ਜਾਂ ਵਿਭਿੰਨਤਾ ਦੀ ਬਹੁਤ ਲੋੜ ਹੈ। ਇਹਦੇ ਕਰਕੇ ਇਸ ਲਈ ਮਿਲਟਸ ਜਿਹੜੇ ਨੇ ਉਹ ਬਹੁਤ ਢੁਕਵੇਂ ਬੈਠਦੇ ਨੇ ਅਤੇ ਤੁਸੀਂ ਇਹਨਾਂ ਦੀ ਕਾਸ਼ਤ ਜ਼ਰੂਰ ਕਰੋ, ਇਹਨਾਂ ਨੂੰ ਲਾ ਕੇ ਜ਼ਰੂਰ ਦੇਖੋ, ਇਹਨਾਂ ਦੀ ਵਰਤੋਂ ਕਰਕੇ ਜ਼ਰੂਰ ਦੇਖੋ, ਤੁਹਾਨੂੰ ਜ਼ਰੂਰ ਲਾਭ ਹੋਏਗਾ। ਅਤੇ ਜੇ ਅਸੀਂ ਪੰਜਾਬ ਦਾ ਪਾਣੀ ਬਚਾਉਣਾ, ਪੰਜਾਬ ਦਾ ਵਾਤਾਵਰਣ ਬਚਾਉਣਾ ਅਤੇ ਪੰਜਾਬ ਦੇ ਬੱਚਿਆਂ ਨੂੰ ਅੱਗੇ ਅਸੀਂ ਕੁਛ ਵਿਰਸੇ 'ਚ ਦੇ ਕੇ ਜਾਣਾ, ਤਾਂ ਉਹਦੇ ਲਈ ਮਿਲਟਸ ਦਾ ਪ੍ਰਯੋਗ ਕਰਨਾ ਅਤੇ ਮਿਲਟਸ ਦੀ ਕਾਸ਼ਤ ਕਰਨੀ ਬਹੁਤ ਹੀ ਜ਼ਰੂਰੀ ਹੈ।
ਅਤੇ ਜਦੋਂ ਫਸਲ ਤਿਆਰ ਹੁੰਦੀ ਆ, ਇਹਦੇ ਫਸਲ ਤਿਆਰ ਹੋਣ ਦੀ ਜਿਹੜੀ ਆ ਨਾ ਉਹ ਆਪਾਂ ਇਹਦੇ ਨਾਲ ਜਿਹੜੇ ਸਿੱਟੇ ਲੱਗੇ ਹੁੰਦੇ ਨੇ, ਇਹ ਡਾਰਕ ਕਲਰ ਦੇ ਗਾ ਗਾੜ੍ਹੇ ਰੰਗ ਦੇ ਹੋ ਜਾਂਦੇ, ਬਰਾਊਨ ਕਲਰ ਦੇ। ਔਰ ਉਹ ਜਦੋਂ ਆਪਾਂ ਦੇਖਦੇ ਹਾਂ ਕਿ ਖੇਤ ਵਿੱਚ ਉਹ ਸੱਠ ਸੱਤਰ ਪਰਸੈਂਟ ਪੌਦੇ ਜਿਹੜੇ ਨੇ ਇੱਦਾਂ ਦੇ ਹੋ ਗਏ ਨੇ, ਕਿਉਂਕਿ ਇਹ ਜਿਹੜੀ ਫਸਲਾਂ ਨੇ, ਮੂਲ ਅਨਾਜ ਜਿੰਨੇ ਵੀ ਨੇ, ਇਹ ਸਾਡੇ ਕਣਕ ਝੋਨੇ ਦੀ ਤਰ੍ਹਾਂ ਇੱਕ ਸਾਰ ਨਹੀਂ ਪੱਕਦੇ। ਅਤੇ ਇਹਨਾਂ ਨੂੰ ਫਿਰ ਜਿਹੜਾ ਆਪਾਂ ਸਾਨੂੰ ਬੜਾ ਇੱਕ ਧਿਆਨ ਰੱਖਣਾ ਪੈਂਦਾ ਇਹਦੀ ਕਟਾਈ ਵੇਲੇ। ਅਤੇ ਆਪਾਂ ਜਦੋਂ ਦੇਖਦੇ ਹਾਂ ਵੀ ਉਹ ਸੱਤਰ ਕੁ ਪਰਸੈਂਟ ਦੇ ਕਰੀਬ ਜਿਹੜੇ ਪੌਦੇ ਨੇ ਉਹਨਾਂ ਦਾ ਜਿਹੜਾ ਵਾ ਛਿੱਟਿਆਂ ਦਾ ਰੰਗ ਕਾਲਾ ਹੋ ਗਿਆ, ਫਿਰ ਆਪਾਂ ਇਹਦੀ ਜਿਹੜੀ ਫਸਲ ਦੀ ਜਿਹੜੀ ਕਟਾਈ ਆ, ਜੇ ਫਸਲ ਵੱਡੇ ਰਕਬੇ 'ਤੇ ਬੀਜੀ ਆ, ਫਿਰ ਆਪਾਂ ਇਹਦੀ ਕਟਾਈ ਜਿਹੜੀ ਆ ਆਪਾਂ ਆਪਣੇ ਖੇਤਾਂ 'ਚ ਅਸੀਂ ਇਹਦੀ ਕ ਕੰਬਾਈਨ ਦੇ ਨਾਲ ਵੀ ਕਰਦੇ ਹਾਂ। ਅਤੇ ਅਗਰ ਰਕਬਾ ਘੱਟ ਆ, ਫਿਰ ਇਹਨੂੰ ਜਿਹੜਾ ਵਾ ਆਪਾਂ ਜਿਹੜਾ ਫਸਲ ਨੂੰ ਕੱਟ ਕੇ ਖੇਤ ਵਿੱਚ ਚਾਰ ਕੁ ਦਿਨ ਵਾਸਤੇ ਸੁਕਾ ਲਈਦਾ ਆ। ਸੁਕਾਉਣ ਤੋਂ ਬਾਅਦ ਇਹਨੂੰ ਜਿਹੜਾ ਵਾ ਜਿੱਦਾਂ ਫਸਲ ਨੂੰ ਝੋਨਾ ਝਾੜਦੇ, ਇੱਦਾਂ ਵੀ ਝਾੜ ਕੇ ਕੱਢਿਆ ਜਾ ਸਕਦਾ ਆ। ਅਤੇ ਉਸ ਤੋਂ ਬਾਅਦ ਅਗਰ ਉਹ ਫਸਲ ਜਿਹੜੇ ਬਾਕੀ ਦਾਣੇ ਰਹਿ ਜਾਂਦੇ ਨੇ, ਫਿਰ ਆਪਾਂ ਉਹਦੇ ਉੱਪਰ ਕਿਤੇ ਸੁੱਕੇ ਥਾਂ 'ਤੇ ਜਿਹੜਾ ਪੌਦਾ ਸਾਰੀ ਉਹ ਜਿਹੜੀ ਆ ਫਸਲ ਰੱਖ ਕੇ ਅਤੇ ਟਰੈਕਟਰ ਘੁਮਾ ਕੇ ਗਾਹੀ ਕਰ ਲਈ ਜਾਂਦੀ ਆ। ਉਹਦੇ ਨਾਲ ਜਿਹੜੇ ਦਾਣੇ ਸਾਰੇ ਜਿਹੜੇ ਬਾਹਰ ਆ ਜਾਂਦੇ ਆ ਅਤੇ ਬਾਕੀ ਜਿਹੜਾ ਉਹਦਾ ਫੂਸ ਹੈ ਬਾਹਰ ਕੱਢ ਕੇ ਰੱਖ ਲਈਦਾ ਆ। ਔਰ ਇਹਦੇ ਫੂਸ ਦੀ ਜਿਹੜੀ ਆ ਨਾ ਉਹ ਫਸਲ ਬਹੁਤ ਅੱਛੀ ਹੈ। ਜਿਹੜਾ ਫੂਸ ਇਹਦਾ ਜਿਹੜਾ ਹੁੰਦਾ, ਪਰਾਲ ਜਿਹੜਾ ਹੁੰਦਾ ਆ, ਪਸ਼ੂਆਂ ਦੀ ਬਹੁਤ ਅੱਛੀ ਖੁਰਾਕ ਆ। ਇਹਦੇ ਨਾਲ ਪਸ਼ੂਆਂ ਦੀ ਸਿਹਤ ਚੰਗੀ ਬਣਦੀ ਆ ਔਰ ਪਸ਼ੂ ਇਹਨੂੰ ਬਹੁਤ ਮਜ਼ੇ ਨਾਲ ਖਾਂਦੇ ਨੇ, ਬਹੁਤ ਸਵਾਦੀ ਭੋਜਨ ਲੱਗਦਾ ਉਹਨਾਂ ਨੂੰ। ਅਤੇ ਚਾਹੇ ਸੁੱਕਾ ਵੀ ਹੋਵੇ, ਅਤੇ ਆਮ ਤੌਰ 'ਤੇ ਅਸੀਂ ਇਹਨੂੰ ਜਿਹੜਾ ਇਕੱਠਾ ਕਰਕੇ ਰੱਖ ਲੈਂਦੇ ਹਾਂ ਅਤੇ ਆਉਂਦੇ ਸਮੇਂ 'ਚ ਫਿਰ ਅਸੀਂ ਇਹਦੀ ਜਿਹੜੀ ਟੋਕੇ 'ਚ ਦੂਸਰੇ ਹਰੇ ਚਾਰੇ ਦੇ ਨਾਲ ਕੁਤਰ ਕੇ ਪਸ਼ੂਆਂ ਨੂੰ ਖਿਲਾ ਦਿੰਦੇ ਹਾਂ। ਅਤੇ ਉਹਦੇ ਨਾਲ ਇੱਕ ਤਾਂ ਜਿਹੜੀ ਸਟਰਾ ਬਰਨਿੰਗ ਦੀ ਜਿਹੜੀ ਪ੍ਰੋਬਲਮ ਹੈ, ਬਹੁਤ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ।
ਜਿਹੜਾ ਝੋਨੇ ਦੀ ਪਰਾਲੀ ਨੂੰ ਜਿਹੜਾ ਅੱਗ ਲਾਇਆ ਜਾਂ ਅੱਗ ਲਾਈ ਜਾਂਦੀ ਆ, ਜਿਹਦੇ ਨਾਲ ਵਾਤਾਵਰਨ ਪਲੀਤ ਹੁੰਦਾ ਆ, ਪਸ਼ੂ ਪੰਛੀ ਜਿਹੜੇ ਆ ਉਹ ਜਿਹੜੇ ਬਰਬਾਦ ਹੁੰਦੇ ਨੇ, ਮਿੱਟੀ ਦੀ ਜਿਹੜੀ ਸਿਹਤ ਵਿਗੜਦੀ ਆ, ਜਿਹੜੇ ਮਿੱਟੀ ਅੰਦਰ ਜੋ ਜੀਵਾਣੂ ਨੇ ਸਾਡੇ ਜਿਹੜੇ ਜਿਨ੍ਹਾਂ ਨੇ ਸਾਡੀ ਫਸਲ ਨੂੰ ਉਗਾਉਣਾ ਆ, ਸਹਾਇਤਾ ਕਰਨੀ ਆ, ਅਸੀਂ ਉਹਨਾਂ ਸਾਰਿਆਂ ਨੂੰ ਜਲਾ ਦਿੰਦੇ ਹਾਂ। ਅਤੇ ਸਾਡੇ ਜਿਹੜੇ ਮਿੱਤਰ ਕੀਟ ਨੇ ਜਿਹੜੇ ਬੰਨਿਆਂ 'ਚ ਜਾਂ ਹੋਰ ਜਗ੍ਹਾ ਜਿਹੜੇ ਰਹਿੰਦੇ ਨੇ ਖੇਤਾਂ 'ਚ, ਉਹ ਮਿੱਤਰ ਕੀਟ ਵੀ ਜਿਹੜੇ ਨਾਲ ਸੜ ਖਤਮ ਹੋ ਜਾਂਦੇ ਨੇ, ਜਿਹਦੇ ਨਾਲ ਸਾਡੀ ਆਉਣ ਵਾਲੀਆਂ ਫਸਲਾਂ ਵਿੱਚ ਜਿਹੜੇ ਆ ਦੂਜੇ ਜਿਹੜੇ ਕੀਟ ਆ, ਜਿਹੜੇ ਸ਼ਾਕਾਹਾਰੀ ਕੀਟ ਆ, ਜਿਹੜੇ ਫਸਲ ਨੂੰ ਖਾਣ ਵਾਲੇ ਕੀਟ ਆ, ਉਹਨਾਂ ਦਾ ਹਮਲਾ ਜ਼ਿਆਦਾ ਹੁੰਦਾ ਆ। ਅਤੇ ਜਿਹੜੇ ਸਾਡੇ ਮਿੱਤਰ ਕੀਟ ਆ ਉਹ ਮਾਸਾਹਾਰੀ ਹੁੰਦੇ ਨੇ, ਉਹ ਜਿਹੜੇ ਆ ਇਹਨਾਂ ਕੀਟਾਂ ਨੂੰ ਖਾਂਦੇ ਨੇ ਅਤੇ ਉਹ ਸਾਡਾ ਜਿਹੜਾ ਬੈਲੈਂਸ ਬਣਿਆ ਰਹਿੰਦਾ ਹੈ। ਤਾਂ ਅਸੀਂ ਇਹ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਹਾਂ ਤਾਂ ਇਹਦੇ ਨਾਲ ਸਾਡਾ ਜਿਹੜਾ ਬੈਲੈਂਸ ਜਿਹੜਾ ਉਹ ਇਨਬੈਲੈਂਸ ਹੋ ਜਾਂਦਾ, ਉਹ ਸਾਡਾ ਜਿਹੜਾ ਸ ਜਿਹੜਾ ਸਰਕਲ ਟੁੱਟ ਜਾਂਦਾ ਹੈ। ਉਹ ਸਰਕਲ ਟੁੱਟਣ ਦੇ ਨਾਲ ਕਈ ਸਮੱਸਿਆਵਾਂ ਅੱਗੇ ਪੈਦਾ ਹੁੰਦੀਆਂ ਨੇ। ਇਹ ਸਾਰਾ ਜਿਹੜਾ ਸਾਡਾ ਇਹ ਮੂਲ ਅਨਾਜਾਂ ਦੇ ਵਾਸਤੇ ਇਸ ਪਾਸੇ ਸਾਨੂੰ ਇੱਧਰ ਆਉਣ ਦੀ ਤਾਂ ਜ਼ਰੂਰਤ ਆ, ਕਿਉਂਕਿ ਇਹਨਾਂ ਮੂਲ ਅਨਾਜਾਂ ਦੇ ਖਾਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ, ਕਿਉਂਕਿ ਅੱਜ ਤਾਂ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਹੁਣਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਔਰ ਸਾਰੇ ਸੰਸਾਰ 'ਤੇ ਇਹਦਾ ਜਿਹੜਾ ਮਿਲਟ ਈਅਰ ਆ ਦੋ ਹਜ਼ਾਰ ਤੇਈ ਇੰਟਰਨੈਸ਼ਨਲ ਮਿਲਟ ਈਅਰ ਜਿਹੜਾ ਮਨਾਇਆ ਜਾ ਰਿਹਾ ਆ, ਔਰ ਉਹ ਜਿਹੜਾ ਮਿਲਟ ਈਅਰ ਦੇ ਚ ਹੋਣ ਕਰਕੇ ਬਹੁਤ ਲੋਕਾਂ 'ਚ ਹੁਣ ਜਾਗਰੂਕਤਾ ਪੈਦਾ ਹੋਈ ਆ, ਡਿਮਾਂਡ ਵਧੀ ਆ, ਔਰ ਇਹਦੇ 'ਚ ਹੁਣ ਜਿਹੜਾ ਵਾ ਵੈਲਿਊ ਐਡਡ ਐਡਡ ਪ੍ਰੋਡਕਟਸ ਤਿਆਰ ਹੋਣੇ ਸ਼ੁਰੂ ਹੋ ਗਏ ਨੇ। ਇਸ ਤੋਂ ਇਲਾਵਾ ਜਿਹੜਾ ਹੁਣ ਜਿਹੜੇ ਬਹੁਤ ਸਾਰੇ ਡਾਈਟੀਸ਼ੀਅਨ ਡਾਕਟਰ ਜਿਹੜੇ ਨੇ ਇਹਨਾਂ ਅਨਾਜਾਂ ਦੇ ਉੱਤੇ ਰਿਸਰਚ ਕਰ ਰਹੇ ਨੇ, ਔਰ ਦੇਖਿਆ ਗਿਆ ਆ ਕਿ ਜਿਹੜਾ ਇਹਨਾਂ ਅਨਾਜਾਂ ਨੂੰ ਖਾਣ ਦੇ ਨਾਲ ਸ਼ੂਗਰ, ਬਲੱਡ ਪ੍ਰੈਸ਼ਰ, ਮੋਟਾਪਾ, ਚਾਹੇ ਤੁਹਾਡਾ ਆਰਥਰਾਈਟਸ ਆ, ਚਾਹੇ ਥਾਇਰਾਇਡ ਆ, ਔਰ ਬਹੁਤ ਸਾਰੀਆਂ ਬਿਮਾਰੀਆਂ ਇਹ ਸਾਰੀਆਂ ਜਿਹੜੀਆਂ ਦੂਰ ਹੁੰਦੀਆਂ ਖੁਦ ਅਸੀਂ ਦੇਖੀਆਂ ਨੇ। ਪਿਛਲੇ ਚਾਰ ਸਾਲ ਤੋਂ ਅਸੀਂ ਇਹਨੂੰ ਵਰਤ ਵੀ ਰਹੇ ਹਾਂ ਔਰ ਲੋਕਾਂ ਨੂੰ ਜਿਹੜਾ ਖਿਲਾ ਵੀ ਰਹੇ ਹਾਂ, ਔਰ ਉਹਦੇ ਨਾਲ ਜਿਹੜਾ ਉਹ ਬਹੁਤ ਵਧੀਆ ਹੈਲਥ ਇੰਪੈਕਟ ਜਿਹੜਾ ਪੈਂਦਾ ਲੋਕਾਂ ਦਾ। ਅਤੇ ਇਸ ਕਰਕੇ ਇਹ ਇਹ ਮੂਲ ਅਨਾਜਾਂ ਨੂੰ ਸਾਨੂੰ ਜਿਹੜਾ ਦੁਬਾਰਾ ਲਿਆਉਣਾ ਪਊਗਾ ਔਰ ਆਪਣੇ ਜਿਹੜੇ ਖੇਤੀ ਦੀ ਜਿਹੜੀ ਫਸਲ ਵਿਭਿੰਨਤਾ ਉਹਨੂੰ ਬਰਕਰਾਰ ਰੱਖਣਾ ਪਏਗਾ, ਔਰ ਉਹਦੇ ਨਾਲ ਸਾਡੀ ਮਿੱਟੀ, ਹਵਾ, ਪਾਣੀ ਵਧੀਆ ਰਹੇਗਾ। ਔਰ ਇਹਦੇ 'ਚ ਇੱਕ ਹੋਰ ਮੈਂ ਦੱਸਣੀ ਚਾਹਾਂਗਾ ਕਿ ਇਹਦੇ 'ਚ ਇੱਕ ਬਹੁਤ ਵਧੀਆ ਫਸਲਾਂ ਨੇ, ਕਿਸੇ ਕਿਸਮ ਦੀ ਇਹਨੂੰ ਕੋਈ ਬਿਮਾਰੀ ਨਹੀਂ ਆਉਂਦੀ, ਇਹਨਾਂ ਫਸਲਾਂ ਨੂੰ ਕਿਸੇ ਕਿਸਮ ਦਾ ਕੋਈ ਕੀੜਾ ਨਹੀਂ ਲੱਗਦਾ, ਇਹਨਾਂ ਫਸਲਾਂ ਦੇ ਉੱਪਰ ਜਿਹੜਾ ਵਾ ਨਾ ਕੋਈ ਐਸਾ ਕੋਈ ਸਮੱਸਿਆ ਨਹੀਂ ਹੈ ਜਿਹੜਾ ਇਹਨਾਂ ਨੂੰ ਪੈਸਟੀ ਵੀਡੀਸਾਈਡ ਜਾਂ ਪੈਸਟੀਸਾਈਡ ਪਾਉਣਾ ਪਵੇ। ਅਤੇ ਇਹ ਸਾਰਾ ਜਿਹੜਾ ਵਿਧੀ ਹੈ ਸਾਰੀ ਇਹਦੀ, ਜਿਹੜਾ ਕੋਈ ਕਿਸਾਨ ਲਾਉਣਾ ਚਾਹੁੰਦਾ ਆ ਅਤੇ ਤੁਹਾਨੂੰ ਜਿਹੜਾ ਬੀਜ ਅਸੀਂ ਫਰੀ ਦਿੰਦੇ ਹਾਂ, ਪਿਛਲੇ ਕੁਝ ਚਾਰ ਕੁ ਸਾਲ ਤੋਂ ਬੀਜ ਫਰੀ ਵੰਡ ਰਹੇ ਹਾਂ, ਔਰ ਸਾਰੇ ਹਰਿਆਣੇ, ਪੰਜਾਬ, ਯੂਪੀ, ਉੱਤਰਾਖੰਡ, ਕਾਫੀ ਦੂਰ ਦੂਰ ਕਿਸਾਨਾਂ, ਰਾਜਸਥਾਨ ਤੱਕ ਕਿਸਾਨਾਂ ਨੇ ਜਿਹੜਾ ਬੀਜ ਲਗਾਏ ਨੇ। ਹੁਣ ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਬੀਜ ਖੜਿਆ ਸੀਗਾ। ਇਹ ਬੀਜ ਜਿਹੜਾ ਵਾ ਸਾਡਾ ਮਕਸਦ ਇਹੀ ਆ ਕਿ ਇਹ ਬਾਬੇ ਨਾਨਕ ਦੀ ਖੇਤੀ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਕਿ ਮੂਲ ਅਨਾਜ ਜਿਹੜੇ ਨੇ ਇਹ ਬਾਬੇ ਬਾਬੇ ਨਾਨਕ ਨੇ ਕੋਹਦਰੇ ਦਾ ਪ੍ਰਸ਼ਾਦਾ ਭਾਈ ਲਾਲੋ ਦੇ ਘਰ ਛਕਿਆ ਸੀਗਾ, ਅਤੇ ਇਹਨਾਂ ਮੂਲ ਅਨਾਜਾਂ ਨੂੰ ਜਿਹੜਾ ਅਸੀਂ ਇਸ ਕਰਕੇ ਵਧਾਉਣਾ ਚਾਹੁੰਦੇ ਹਾਂ। ਬਾਬੇ ਨਾਨਕ ਦੀ ਖੇਤੀ ਅਪਣਾਓ, ਮਿੱਟੀ, ਪਾਣੀ, ਸਿਹਤ ਅਤੇ ਹਵਾ ਬਚਾਓ, ਇਹ ਸਾਡਾ ਸੰਦੇਸ਼ ਆ। ਅਤੇ ਮੈਂ ਆਪਣੇ ਵੇਖਣ ਵਾਲੇ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਵੀ ਜਿਹੜੇ ਖੇ ਖੇਤੀ ਕਰਨ ਵਾਲੇ ਮੇਰੇ ਦਰਸ਼ਕ ਨੇ ਉਹ ਇਸ ਖੇਤੀ ਨੂੰ ਅਪਣਾਉਣ, ਅਤੇ ਇਹਦੇ ਨਾਲ ਜਿਹੜਾ ਵਾ ਸਾਡਾ ਆਉਣ ਵਾਲਾ ਫਿਊਚਰ, ਆਉਣ ਵਾਲੀ ਨਸਲਾਂ ਬਚਣਗੀਆਂ, ਸਾਡਾ ਮਿੱਟੀ, ਪਾਣੀ, ਹਵਾ ਬਚੇਗਾ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਆ ਮੂਲ ਅਨਾਜਾਂ ਬਾਰੇ, ਚਾਹੇ ਤੁਸੀਂ ਉਹ ਕੋਈ ਕੁਦਰਤੀ ਖੇਤੀ ਕਰਦੇ ਹੋ, ਉਹਨਾਂ ਬਾਰੇ ਕੋਈ ਜਾਣਕਾਰੀ ਚਾਹੀਦੀ ਆ, ਉਹ ਵੀ ਤੁਹਾਨੂੰ ਦੇਣ ਵਾਸਤੇ ਅਸੀਂ ਤਿਆਰ ਹਾਂ ਜੀ। ਮੂਲ ਅਨਾਜਾਂ ਦੀ ਜਦੋਂ ਫਸਲ ਤਿਆਰ ਹੋ ਜਾਂਦੀ ਆ ਅਤੇ ਇਹਨਾਂ ਮੂਲ ਅਨਾਜਾਂ ਵਿੱਚ ਜਿਹੜੇ ਇਹ ਛੇ ਅਨਾਜ ਨੇ, ਕੋਧਰਾ, ਕੰਗਣੀ, ਸਵਾਂਕ, ਕੁਟਕੀ, ਹਰੀ ਕੰਗਣੀ ਅਤੇ ਚੀਨਾ, ਇਹ ਛੇ ਤਰ੍ਹਾਂ ਦੇ ਅਨਾਜ ਆ ਜਿਨ੍ਹਾਂ ਉੱਪਰ ਛਿਲਕਾ ਹੁੰਦਾ ਆ ਔਰ ਛਿਲਕਾ ਉਤਾਰਨ ਤੋਂ ਬਾਅਦ ਇਹ ਅਨਾਜ ਜਿਹੜੇ ਆ ਖਾਣਯੋਗ ਬਣਦੇ ਨੇ। ਜਿਵੇਂ ਕਿ ਝੋਨਾ ਜਿਹੜਾ ਵਾ ਛੜਨ ਤੋਂ ਬਾਅਦ, ਸਾਫ਼ ਕਰਨ ਤੋਂ ਬਾਅਦ ਚੌਲ ਬਣਦੇ ਨੇ, ਖਾਧੇ ਜਾ ਸਕਦੇ ਨੇ। ਇਸੇ ਤਰ੍ਹਾਂ ਇਹਨਾਂ ਮੂਲ ਅਨਾਜਾਂ 'ਚ ਇਹ ਛੇ ਅਨਾਜ ਜਿਹੜੇ ਨੇ, ਇਹਨਾਂ ਦਾ ਛਿਲਕਾ ਉਤਾਰਨ ਤੋਂ ਬਾਅਦ ਇਹਨਾਂ ਇਹਨਾਂ ਨੂੰ ਖਾਧਾ ਜਾ ਸਕਦਾ ਆ। ਔਰ ਇਹਨਾਂ ਨੂੰ ਖਾਣ ਵਾਸਤੇ, ਜਿਹੜਾ ਤਿਆਰ ਕਰਨ ਵਾਸਤੇ ਜਿਹੜਾ ਪ੍ਰੋਸੈਸਿੰਗ ਯੂਨਿਟ ਹੈ, ਉਹ ਪੰਜਾਬ ਦੇ ਵਿੱਚ ਸਿਰਫ ਤਿੰਨ ਜਗ੍ਹਾ 'ਤੇ ਹੈਗੇ ਨੇ। ਇੱਕ ਮੇਰੇ ਕੋਲ ਹੈ ਇੱਥੇ ਬਟਾਲੇ ਵਿੱਚ, ਮੇਰੇ ਪਿੰਡ ਰੰਗੀਲਪੁਰੇ ਵਿਖੇ, ਜਿਹਦੇ 'ਚ ਅਸੀਂ ਆਪਣੇ ਜਿੰਨੇ ਵੀ ਮੂਲ ਅਨਾਜ ਨੇ ਸਾਰੇ ਕਿਸਾਨਾਂ ਜਿਹੜੇ ਮੇਰੇ ਅਗਲ ਬਗਲ ਲਾਗੇ ਜਿਹੜੇ ਇਲਾਕਿਆਂ 'ਚ ਬੀਜਦੇ ਨੇ, ਉਹਨਾਂ ਦਾ ਅਸੀਂ ਤਿਆਰ ਕਰਕੇ ਦਿੰਦੇ ਹਾਂ। ਅਤੇ ਦੂਸਰਾ ਜਿਹੜਾ ਜੈਤੋ ਵਿਖੇ ਆ, ਤੀਸਰਾ ਜਿਹੜਾ ਵਾ ਉਹ ਰਾਜਪੁਰਾ ਜਿਹੜਾ ਜ਼ਿਲ੍ਹਾ ਸੰਗਰੂਰ ਵਿੱਚ ਆ। ਅਤੇ ਇਹ ਜਿਹੜੇ ਪ੍ਰੋਸੈਸਿੰਗ ਦੀ ਆਪਾਂ ਗੱਲ ਕਰਦੇ ਹਾਂ, ਮੂਲ ਅਨਾਜਾਂ ਨੂੰ ਜਿਹੜਾ ਵਾ ਇੱਕ ਇਹਦਾ ਬਹੁਤ ਇੱਕ ਇੱਕ ਪਲੱਸ ਪੁਆਇੰਟ ਹੈ ਇਹਨਾਂ ਅਨਾਜਾਂ ਦਾ। ਇਹ ਚਾਹੇ ਜਿੰਨਾ ਮਰਜ਼ੀ ਲੰਮਾ ਸਮਾਂ ਪਏ ਰਹਿਣ ਅਤੇ ਜਿੰਨਾ ਚਿਰ ਇਹ ਆਪਣੇ ਛਿਲਕੇ ਸਹਿਤ ਪਏ ਨੇ, ਜਿੰਨਾ ਚਿਰ ਬੀਜ ਦੇ ਰੂਪ 'ਚ ਹੈਗੇ ਨੇ, ਉਹਨਾਂ ਚਿਰ ਇਹਨਾਂ ਨੂੰ ਕੋਈ ਕੀੜਾ ਨਹੀਂ ਲੱਗਦਾ, ਕਿਸੇ ਕਿਸਮ ਦਾ ਇਹਨਾਂ ਨੂੰ ਢੋਰਾ, ਕੋਈ ਸੁਸਰੀ ਨਹੀਂ ਲੱਗਦੀ। ਔਰ ਇਹਨੂੰ ਸਿਰਫ ਚੂਹੇ ਤੋਂ ਬਚਾ ਕੇ ਰੱਖਣਾ ਪੈਂਦਾ ਆ। ਔਰ ਇਹਨੂੰ ਜਿਹੜਾ ਵਾ ਆਪਾਂ ਜਿਹੜੇ ਜੂਟ ਦੇ ਬੋਰੇ ਆ ਉਹਨਾਂ 'ਚ ਭਰ ਕੇ ਅਤੇ ਇਹਨਾਂ ਨੂੰ ਜਿਹੜਾ ਵਾ ਉਹ ਸੁੱਕੇ ਥਾਂ 'ਤੇ ਰੱਖਣਾ ਆ, ਜਿੱਥੇ ਚੂਹਾ ਨਾ ਆਉਂਦਾ ਹੋਵੇ। ਅਤੇ ਇਸ ਤੋਂ ਬਾਅਦ ਇਹਦੀ ਪ੍ਰੋਸੈਸਿੰਗ ਵਾਸਤੇ ਆਪਾਂ ਇਹਨਾਂ ਮੂਲ ਅਨਾਜਾਂ ਨੂੰ ਪਹਿਲਾਂ ਚੰਗੀ ਧੁੱਪ ਲਵਾ ਕੇ ਜਿਹੜਾ ਜਿਹੜਾ ਇਹਦਾ ਜਿਹੜਾ ਹੈਗਾ ਮੋਇਸਚਰ ਉਹ ਚੌਦਾਂ ਦੇ ਕਰੀਬ ਆ ਜਾਵੇ ਅਤੇ ਉਹ ਇਹਦਾ ਸਿੱਧੀ ਪਛਾਣ ਹੁੰਦੀ ਹੈ, ਮੂੰਹ ਤੁਸੀਂ ਦਾਣਾ ਲੈ ਕੇ ਮੂੰਹ ਵਿੱਚ ਦਬਾਓ, ਜੇ ਕੜਕ ਕਰਦੀ ਆਵਾਜ਼ ਆਉਂਦੀ ਹੈ ਤਾਂ ਸਮਝ ਲਓ ਮੋਇਸਚਰ ਠੀਕ ਹੈ। ਅਤੇ ਇਹ ਜਦੋਂ ਇਹਦਾ ਮੋਇਸਚਰ ਮੇਨਟੇਨ ਹੋ ਜਾਂਦਾ ਆ, ਫਿਰ ਉਸ ਤੋਂ ਬਾਅਦ ਸਾਡੇ ਕੋਲ ਮਸ਼ੀਨਾਂ ਨੇ, ਉਹਨਾਂ ਮਸ਼ੀਨਾਂ ਦੇ ਰਾਹੀਂ ਫਿਰ ਆਪਾਂ ਇੱਕ ਸਭ ਤੋਂ ਪਹਿਲਾਂ ਪ੍ਰੀ ਕਲੀਨਰ ਤੋਂ ਇਹਦਾ 'ਚ ਜਿਹੜਾ ਮੋਟਾ ਜਿਹੜਾ ਛਿਲਕਾ ਜਾਂ ਕੋਈ ਹਲਕਾ ਜਿਹੜਾ ਜਿਹੜੇ ਤੀਲੇ ਹੁੰਦੇ ਨੇ ਪਰਾਲੀ ਦੇ ਜਾਂ ਹੋਰ ਕੋਈ ਮਿੱਟੀ ਦੇ ਕਣ ਹੁੰਦੇ ਨੇ ਹਲਕੇ, ਉਹ ਉਹਦੇ ਨਾਲ ਪਹਿਲਾਂ ਪ੍ਰੀ ਕਲੀਨਰ ਦੇ ਰਾਹੀਂ ਸਾਫ਼ ਕਰ ਦਿੱਤੇ ਜਾਂਦੇ ਨੇ।
ਅੱਜ ਲੋੜ ਹੈ ਪੰਜਾਬ ਵਿੱਚ ਮੂਲ ਅਨਾਜ ਭਾਵ ਮਿਲੱਟਸ ਦੀ ਖੇਤੀ ਕਰਨ ਦੀ। ਦੂਜੀਆਂ ਰਵਾਇਤੀ ਫਸਲਾਂ ਦੇ ਨਾਲ-ਨਾਲ ਮੋਟੇ ਅਨਾਜ ਵਾਲੀਆਂ ਫਸਲਾਂ ਦੀ ਬਿਜਾਈ ਕਰਕੇ ਇਹਨਾਂ ਅਨਾਜਾਂ ਨੂੰ ਆਪਣੀ ਰੋਜ਼ਾਨਾ ਖੁਰਾਕ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਆਪਣੀ ਖੁਰਾਕ ਵਿੱਚ ਥੋੜ੍ਹੀ ਮਾਤਰਾ ਮੂਲ ਅਨਾਜਾਂ ਦੀ ਸ਼ਾਮਲ ਕਰਕੇ ਅਸੀਂ ਵਪਾਰਕ ਪੱਖੋਂ ਮਜ਼ਬੂਤ ਅਤੇ ਸਿਹਤ ਪੱਖੋਂ ਤੰਦਰੁਸਤ ਹੋ ਸਕਦੇ ਹਾਂ। ਇਸ ਲਈ ਮਿਲੱਟਸ ਭਾਵ ਮੂਲ ਅਨਾਜਾਂ ਦੀ ਕਾਸ਼ਤ ਸਾਡੀ ਮੁੱਖ ਜ਼ਰੂਰਤ ਹੈ।